ਦੋਸਤੋ, ਟਾਕਰੇ ਜੱਟਾਂ ਦੇ ਫ਼ਿਲਮ ਸਾਲ ਉੱਨੀ ਸੌ ਇਕਿਆਨਵੇਂ ਚ ਰਿਲੀਜ਼ ਹੋਈ ਸੀ ਤੇ ਇਹਨਾਂ ਦੇ ਜਿਹੜੇ ਪ੍ਰੋਡਿਊਸਰ ਸੀ, ਨਿਰਮਾਤਾ ਸੀ, ਉਹਨਾਂ ਦਾ ਨਾਮ ਸੀਗਾ ਸੁਰਿੰਦਰ ਵਾਲੀਆ ਤੇ ਉਹ ਇੰਗਲੈਂਡ ਰਹਿੰਦੇ ਨੇ। ਮੇਰਾ ਉਹਨਾਂ ਨਾਲ ਮੀਟਿੰਗ ਹੋਈ ਆ, ਉਹਨਾਂ ਨਾਲ ਮੁਲਾਕਾਤ ਹੋਈ ਆ, ਪੋਡਕਾਸਟ ਹੋਇਆ ਆ, ਵੀਡੀਓ ਕਾਨਫਰੈਂਸਿੰਗ ਹੋਈ ਆ। ਮੈਂ ਤੁਹਾਨੂੰ ਵੀਡੀਓ ਕਾਨਫਰੈਂਸਿੰਗ ਰਾਹੀਂ ਉਸ ਸਮੇਂ ਦੇ ਟਾਕਰੇ ਜੱਟਾਂ ਦੀ ਪੋਡਕਾਸਟ, ਟਾਕਰੇ ਜੱਟਾਂ ਦੇ ਸਾਰੀ ਜੋ ਫਿਲਮ ਬਣੀ ਸੀ ਉਹਦਾ ਪ੍ਰੋਜੈਕਟ ਕਿਵੇਂ ਤਿਆਰ ਹੋਇਆ ਸੀ ਔਰ ਇਹਦੇ ਵਿੱਚ ਕਈ ਕੰਟਰੋਵਰਸੀਆਂ ਹੋਈਆਂ ਸੀਗੀਆਂ, ਜਿਵੇਂ ਕਿ ਗੁਰਦਾਸ ਮਾਨ ਜੀ ਦੀ ਵਾਈਫ ਮਨਜੀਤ ਮਾਨ ਹੋ ਗਿਆ ਜਾਂ ਹੋਰ ਆਪਣੇ ਗੱਗੂ ਗੱਲੂਨੀ ਜਾਂ ਯੋਗਰਾਜ ਜਾਂ ਗੁਰਦਾਸ ਮਾਨ ਦਾ ਜਾਂ ਇਹਨਾਂ ਦੀ ਇੱਕ ਹੋਰ ਪ੍ਰੋਡਿਊਸਰਸ ਜਿਨ੍ਹਾਂ ਨਾਲ ਖੁੰਦਕ ਦੇ ਵਿੱਚ ਫਿਲਮ ਬਣਾਈ ਗਈ ਸੀ। ਕਈ ਗੱਲਾਂ ਨੇ ਕਰਨ ਵਾਲੀਆਂ, ਕਈ ਬਹੁਤ ਵਧੀਆ ਪੋਡਕਾਸਟ ਆ। ਔਰ ਉਸ ਟਾਈਮ ਹਾਲਾਤ ਵੀ ਪੰਜਾਬ ਦੇ ਠੀਕ ਨਹੀਂ ਸੀਗੇ, ਬਹੁਤ ਬੁਰੇ ਹਾਲਾਤਾਂ 'ਚ ਪੰਜਾਬ ਗੁਜ਼ਰ ਰਿਹਾ ਸੀਗਾ ਜਦੋਂ ਫਿਲਮ ਰਿਲੀਜ਼ ਹੋਈ ਸੀ, ਉੱਨੀ ਸੌ ਇਕਾਨਵੇਂ 'ਚ ਰਿਲੀਜ਼ ਹੋਈ ਸੀ। ਪੂਰਾ ਚੋਟੀ ਤੇ ਉਸ ਟਾਈਮ ਪੰਜਾਬ ਦਾ ਮਾਹੌਲ ਸੀਗਾ ਤੇ ਇਹ ਫਿਲਮ ਦੇ ਬਾਰੇ ਗੱਲਾਂ ਕੁਛ ਬਹੁਤ ਬਹੁਤ ਵਧੀਆ ਕਰਨ ਵਾਲੀਆਂ ਨੇ। ਇੱਕ ਫਿਲਮ 'ਚ ਗਾਣਾ ਵੀ ਬੜਾ ਟੌਪ ਦਾ ਹੋਇਆ ਸੀ, ਦਿਲ ਵੱਟੇ ਦੇਵੇ ਭੈੜਾ ਛੱਲੇ ਮੁੰਦੀਆਂ, ਉਸ ਗਾਣੇ ਬਾਰੇ ਵੀ ਗੱਲਾਂ ਹੋਣਗੀਆਂ। ਹੋਰ ਪ੍ਰੋਡਿਊਸਰ, ਡਾਇਰੈਕਟਰ, ਨਿਰਮਾਤਾ, ਨਿਰਦੇਸ਼ਕ, ਖਾਸ ਕਰਕੇ ਐਕਟਰਾਂ ਬਾਰੇ ਵੀ, ਕਿਉਂ ਦੋ ਐਕਟਰਾਂ ਨੂੰ ਜਿਹੜੇ ਕਿ ਮਹਾਭਾਰਤ ਦੇ ਇੱਕ ਬਹੁਤ ਵਧੀਆ ਕਲਾਕਾਰ ਸੀਗੇ ਉਹਨਾਂ ਨੂੰ ਇਸ ਫਿਲਮ 'ਚ ਲਿੱਤਾ ਗਿਆ ਸੀ, ਪੰਜਾਬੀ ਜਿਹੜੇ ਐਕਟਰ ਸੀਗੇ ਉਹ ਕਿਉਂ ਤਿਆਰ ਨਹੀਂ ਸੀ ਹੋਏ, ਕੀ ਰੌਲਾ ਪੈ ਗਿਆ ਸੀ ਉਦੋਂ। ਇਹ ਇੱਕ ਤਰ੍ਹਾਂ ਐ ਸਮਝ ਲਓ ਟਾਕਰੇ ਜੱਟਾਂ ਦੇ ਫਿਲਮ ਨਹੀਂ ਸੀ, ਟਾਕਰੇ ਜੱਟਾਂ ਦੇ ਸਹੀ 'ਚ ਅਸਲ 'ਚ ਸੀਨ ਚੱਲ ਰਿਹਾ ਸੀਗਾ। ਬਹੁਤ ਸੋਹਣਾ ਪੋਡਕਾਸਟ ਹੋਣ ਵਾਲਾ ਹੈ, ਤੁਸੀਂ ਗੌਰ ਨਾਲ ਸੁਣਿਓ। ਔਰ ਇਹ ਪਹਿਲੀ ਵਾਰ ਮੈਂ ਵੀਡੀਓ ਕਾਨਫਰੈਂਸਿੰਗ ਰਾਹੀਂ ਇਹ ਜਿਹੜੀ ਮੁਲਾਕਾਤ ਕੀਤੀ ਆ ਉਹਨਾਂ ਨਾਲ, ਔਰ ਇਹ ਵੀ ਸੁਣਨ ਲਾਇਕ ਆ। ਔਰ ਹੋਰ ਅੱਗੇ ਵੀ ਇਹਨਾਂ ਨਾਲ ਮੁਲਾਕਾਤਾਂ ਹੋਣਗੀਆਂ, ਅੱਗੇ ਵੀ ਗੱਲਾਂ ਹੋਣਗੀਆਂ। ਆਪਾਂ ਜ਼ਿਆਦਾ ਸਮਾਂ ਖਰਾਬ ਨਹੀਂ ਕਰਨਾ। ਮੈਂ ਤੁਹਾਡਾ ਭਰਾ ਸੋਨੀ ਸਿੰਘ ਗਿੱਲ ਤੇ ਤੁਸੀਂ ਦੇਖ ਰਹੇ ਹੋ Punjabi Rustam ਚੈਨਲ ਤੇ ਅੱਜ ਆਪਾਂ ਗੱਲਾਂ ਕਰਾਂਗੇ ਟਾਕਰੇ ਜੱਟਾਂ ਦੇ, ਜਿਹੜੀ ਕਿ ਸਾਲ ਉੱਨੀ ਸੌ ਇਕਿਆਨਵੇਂ ਵਿੱਚ ਫਿਲਮ ਰਿਲੀਜ਼ ਹੋਈ ਸੀ, ਉਹ ਵੀ ਉਹਨਾਂ ਦੇ ਪ੍ਰੋਡਿਊਸਰ ਸੁਰਿੰਦਰ ਵਾਲੀਆ ਜੀ ਨਾਲ। ਠੀਕ ਹੈ ਜੀ, ਸ਼ੁਰੂ ਕਰਦੇ ਹਾਂ।
ਹੂੰ।
ਮੇਰਾ ਸਭ ਤੋਂ ਪਹਿਲਾ ਸਵਾਲ ਆ ਆਪਣੇ ਵਾਲੀਆ ਸਾਹਿਬ ਤੁਹਾਡੇ ਨਾਲ ਇੱਕੋ ਹੀ ਸਵਾਲ ਆ, ਟਾਕਰੇ ਜੱਟਾਂ ਦੇ ਫਿਲਮ ਬਣਾਉਣ ਦਾ ਵਿਚਾਰ ਤੁਹਾਡੇ ਮਨ 'ਚ ਕਿਵੇਂ ਆਇਆ ਸੀ ਜਾਂ ਤੁਸੀਂ ਕਿਵੇਂ ਬਣਾਈ ਸੀ, ਦਾ ਪ੍ਰੋਜੈਕਟ ਕਿਵੇਂ ਬਣਿਆ?
ਪਹਿਲਾਂ ਤਾਂ ਸੋਨੀ ਸਾਹਿਬ, ਤੁਸੀਂ ਦੱਸੋ ਵੀ ਤੁਹਾਡੇ ਜਿਹੜਾ ਚੈਨਲ ਦਾ ਨਾਂ ਕੀ ਹੈ?
ਆਪਣੇ ਚੈਨਲ ਦਾ ਨਾਮ ਹੈ Punjabi Rustam.
Punjabi Rustam, okay. Punjabi Rustam channel ਸੁਣਨ ਵਾਲੇ ਜਿੰਨੇ ਵੀ ਤੁਹਾਡੇ ਦਰਸ਼ਕ ਨੇ, ਉਹਨਾਂ ਨੂੰ ਸੁਰਿੰਦਰ ਵਾਲੀਆ ਵੱਲੋਂ ਪਹਿਲਾਂ ਤਾਂ ਪਿਆਰ ਭਰੀ ਸਤਿ ਸ੍ਰੀ ਅਕਾਲ।
ਹਾਂਜੀ
ਔਰ ਜਿੰਨੇ ਲੋਕ ਵੀ ਇਹ ਚੈਨਲ ਨੂੰ ਦੇਖ ਰਹੇ ਨੇ, ਉਹਨੂੰ ਸ਼ੇਅਰ ਕਰੋ, ਲਾਈਕ ਕਰੋ, ਤਾਂ ਕਿ ਇਹ ਚੈਨਲ ਜਿਹੜਾ ਹੈ ਸਾਰਿਆਂ ਤੱਕ ਪਹੁੰਚ ਸਕੇ, ਤਾਂ ਕਿ ਰੁਸਤਮ ਚੈਨਲ ਜਿਹੜਾ ਪੂਰੀ YouTube ਤੇ ਛਾ ਜਾਏ।
ਧੰਨਵਾਦ ਜੀ, ਧੰਨਵਾਦ ਤੁਹਾਡਾ ਵਾਲੀਆ ਸਾਹਿਬ, ਧੰਨਵਾਦ।
ਚਲੋ ਚਲੋ ਜੀ, ਹੁਣ ਤੁਹਾਡਾ ਸਵਾਲ ਆਇਆ ਜਿਹੜਾ ਵੀ ਟਾਕਰੇ ਜੱਟਾਂ ਦੇ ਫਿਲਮ ਬਣਾਉਣ ਦਾ
ਜ਼ਰੂਰੀ। ਹਾਂ ਹਾਂਜੀ,
ਮਨ ਦੇ ਵਿੱਚ ਖਿਆਲ ਕਿੱਦਾਂ ਆਇਆ।
ਪ੍ਰੋਜੈਕਟ ਕਿਵੇਂ ਸਟਾਰਟ ਹੋਇਆ ਇਹ?
ਦੇਖ, ਟਾਕਰੇ ਜੱਟਾਂ ਤੋਂ ਪਹਿਲਾਂ ਮੈਂ ਐਜ਼ ਐਕਟਰ ਸਟੇਜ ਕਰਦਾ ਹੁੰਦਾ ਸੀ, ਡਰਾਮੇ ਕਰਦੇ ਹੁੰਦੇ ਸੀ ਅਸੀਂ ਇੱਥੇ ਬੰਬੇ ਦੇ ਵਿੱਚ।
ਅੱਛਾ, ਠੀਕ ਹੈ ਜੀ।
ਸਬਬ ਜਿਹੜਾ ਹੈ ਐਕਟਿੰਗ ਦਾ ਸ਼ੁਰੂ ਹੋਇਆ ਉਹ ਬੰਬੇ ਆ ਕੇ ਹੋਇਆ, ਕਿਉਂਕਿ ਖੰਨੇ ਨਾ ਕੋਈ ਸ਼ੌਕ ਸੀ ਐਕਟਿੰਗ ਦਾ, ਨਾ ਕਦੇ ਸੁਪਨਾ ਹੀ ਲਿਆ ਸੀਗਾ ਵੀ ਕਦੇ ਐਕਟਰ ਬਣ ਜਾਂਗੇ ਜਾਂ ਪ੍ਰੋਡਿਊਸਰ ਡਾਇਰੈਕਟਰ ਬਣ ਜਾਂਗੇ, ਕੋਈ ਕੁਛ ਵੀ ਨਹੀਂ ਸੀ।
ਅੱਛਾ ਜੀ।
ਬਸ ਅਚਾਨਕ ਬੰਬੇ ਚਲੇ ਗਏ ਖੰਨਾ ਛੱਡ ਕੇ, ਤੇ ਉੱਥੇ ਜਾ ਕੇ ਥੋੜ੍ਹੀ ਬਹੁਤ ਸਟਰਗਲ ਕੀਤੀ, ਤੇ ਕੋਈ ਛੁਪਾਉਣ ਦੀ ਲੋੜ ਨਹੀਂ।
ਹੂੰ।
ਉੱਥੇ ਜਾ ਕੇ ਸ਼ੁਰੂ ਦੇ ਵਿੱਚ ਮੈਂ ਟੈਕਸੀ ਚਲਾਉਣ ਲੱਗ ਗਿਆ, ਤੇ ਟੈਕਸੀ ਚਲਾਉਂਦੇ ਚਲਾਉਂਦੇ ਫਿਰ ਮੇਰੇ ਹੌਲੀ ਹੌਲੀ ਕੁਛ ਕਲਾਕਾਰਾਂ ਨਾਲ ਲਿੰਕ ਬਣਨੇ ਸ਼ੁਰੂ ਹੋ ਗਏ, ਤੇ ਉਹ ਲਿੰਕ ਬਣਨ ਦੇ ਨਾਲ ਨਾਲ ਫਿਰ ਡਰਾਮੇ ਕਰਨੇ ਸ਼ੁਰੂ ਕਰਦੇ, ਪੰਜਾਬੀ ਸਟੇਜ ਕਰਨੀ ਸ਼ੁਰੂ ਕਰਤੀ।
ਅੱਛਾ, ਠੀਕ ਹੈ ਜੀ। ਅੱਛਾ ਜੀ।
ਪੰਜਾਬੀ ਸਟੇਜ ਕਰਦੇ ਕਰਦੇ ਲਿੰਕ ਜੁੜ ਗਿਆ, ਫਿਲਮ ਸ਼ੁਰੂ ਹੋਈ ਪੁੱਤ ਜੱਟਾਂ ਦੇ। ਪੁੱਤ ਜੱਟਾਂ ਦੇ ਡਾਇਰੈਕਟਰ ਜਿਹੜੇ ਉਹ ਸਾਡੇ ਨਾਲ ਡਰਾਮਾ ਡਾਇਰੈਕਟਰ ਵੀ ਸੀ ਸਾਡੇ ਨਾਲ, ਸਾਡੇ ਡਰਾਮਾ ਗਰੁੱਪ 'ਚ ਵੀ ਉਹ ਸੀਗੇ ਜਗਜੀਤ ਗਿੱਲ, ਤੇ ਉਹਨਾਂ ਨਾਲ ਸਬੱਬ ਬਣ ਗਿਆ।
ਹਾਂਜੀ ਹਾਂਜੀ, ਜਗਜੀਤ ਜੀ।
ਤੇ ਚਲੋ ਜੀ ਪੁੱਤ ਜੱਟਾਂ ਦੇ ਵਿੱਚ ਕੰਮ ਸ਼ੁਰੂ ਹੋ ਗਿਆ ਐਜ਼ ਐਕਟਰ। ਇੱਕ ਇੱਕ ਮੈਂ ਉਹਦੇ ਵਿੱਚ ਸੀਨ ਵੀ ਸੀਗਾ ਫਿਲਮ ਦੇ ਵਿੱਚ, ਤੇ ਉਹ ਵੀ ਤੇ ਉਦੋਂ ਐਕਟਿੰਗ ਸ਼ੁਰੂ ਹੋ ਗਈ ਫਿਲਮਾਂ ਦੇ ਵਿੱਚ।
ਅੱਛਾ ਜੀ।
ਉਸ ਤੋਂ ਬਾਅਦ ਜੀ ਫਿਲਮ ਸ਼ੁਰੂ ਕੀਤੀ ਇਹਨਾਂ ਨੇ ਹੀ ਆਪਣਾ ਦੂਜੀ ਛੋਰਾ ਹਰਿਆਣੇ ਕਾ, ਜਿਹੜੀ ਬਾਅਦ ਦੇ ਵਿੱਚ ਡੱਬ ਹੋ ਕੇ ਬਣੀ ਗੱਭਰੂ ਪੰਜਾਬ ਦਾ। ਚਲੋ ਗੱਭਰੂ ਪੰਜਾਬ ਦਾ ਫਿਲਮ ਦੇ ਵਿੱਚ ਗੁਰਦਾਸ ਮਾਨ ਹੀਰੋ ਸੀ, ਗੁੱਗੂ ਗਿੱਲ ਵਿਲਨ ਸੀ, ਤੇ ਸਾਰੇ ਅਸੀਂ ਸਾਡਾ ਗਰੁੱਪ ਪੂਰਾ ਸੀਗਾ ਉਹਦੇ ਵਿੱਚ।
ਹਾਂਜੀ ਹਾਂਜੀ।
ਤੇ ਚਲੋ ਜੀ ਉਦੋਂ ਗੁਰਦਾਸ ਮਾਨ ਉਹਨਾਂ ਨਾਲ ਵੀ ਬਹੁਤ ਵਧੀਆ ਰਿਲੇਸ਼ਨ ਬਣ ਗਏ, ਤੇ ਚਲੋ ਅਸੀਂ ਸੋਚਿਆ ਵੀ ਹੁਣ ਆਪ ਵੀ ਪ੍ਰੋਡਿਊਸਰ ਬਣੀਏ, ਤੇ ਫਿਲਮ ਸ਼ੁਰੂ ਕਰ ਦਿੱਤੀ ਅਸੀਂ ਗੁਰਦਾਸ ਮਾਨ ਨੂੰ ਲੈ ਕੇ, ਰੱਬ ਕੋਲੋਂ ਡਰ ਸੱਜਣਾ।
ਅੱਛਾ ਜੀ। ਅੱਛਾ ਜੀ। ਅੱਛਾ ਜੀ।
ਤੇ ਰੱਬ ਕੋਲੋਂ ਡਰ ਸੱਜਣਾ ਫਿਲਮ ਬਣਦੇ ਬਣਦੇ ਕੋਈ ਚਾਰ ਪੰਜ ਰੀਲਾਂ ਬਣੀਆਂ ਸੀ, ਤੇ ਉਦੋਂ ਇੱਕ ਫਿਲਮ ਰਿਲੀਜ਼ ਹੋਈ ਜਿਹਦੇ ਵਿੱਚ ਗੁਰਦਾਸ ਮਾਨ ਸੀ ਤੇ ਉਹਨਾਂ ਦੀ ਧਰਮ ਪਤਨੀ ਹੀਰੋਇਨ ਸੀਗੀ ਮਨਜੀਤ ਮਾਨ, ਤੇ ਉਹ ਫਿਲਮ ਹੋ ਗਈ ਫਲॉਪ।
ਹੂੰ। ਹਾਂਜੀ। ਅੱਛਾ ਜੀ।
ਫਿਲਮ ਫਲॉਪ ਹੋਣ ਨਾਲ ਫਿਰ ਜਿਹੜੇ ਮੇਰੇ ਫਾਈਨੈਂਸਰ ਸੀ ਜਾਂ ਜਿਹੜੇ ਮੇਰੇ ਨਾਲ ਪੈਸੇ ਲਾ ਰਹੇ ਸੀਗੇ, ਉਹਨਾਂ ਨੇ ਕਿਹਾ ਵੀ ਤੁਸੀਂ ਹੀਰੋਇਨ ਬਦਲ ਦਿਓ ਤੇ ਤਾਂ ਤੁਹਾਡੀ ਅੱਗੇ ਫਿਲਮ ਜਿਹੜੀ ਫਾਈਨੈਂਸ ਹੋਏਗੀ।
ਅੱਛਾ ਜੀ। ਅੱਛਾ ਜੀ। ਅੱਛਾ ਜੀ।
ਚਲੋ ਜੀ ਮੈਂ ਉਹਨਾਂ ਨੂੰ ਰਿਕੁਐਸਟ ਕੀਤੀ, ਬੇਨਤੀ ਕੀਤੀ ਗੁਰਦਾਸ ਮਾਨ ਉਹਨਾਂ ਨੂੰ, ਉਹਨਾਂ ਦੀ ਧਰਮ ਪਤਨੀ ਨੂੰ, ਤੇ ਉਹਨਾਂ ਦੀ ਧਰਮ ਪਤਨੀ, ਤੈਨੂੰ ਪਤਾ ਫਿਰ ਜੇ ਕਿ ਹੀਰੋ ਨੂੰ ਤੁਸੀਂ ਬਦਲ ਦਿਓ ਉਹਦੀ ਰੈਪੂਟੇਸ਼ਨ ਫਰਕ ਪੈਂਦਾ, ਫਿਰ ਉਹ ਤਾਂ ਵੈਸੇ ਹੀ ਮਸ਼ਹੂਰ ਸੀ ਵੀ ਗੁਰਦਾਸ ਮਾਨ ਦੀ ਚਾਬੀ ਉਹਦੇ ਹੱਥ 'ਚ ਹੀ ਆ।
ਹਾਂਜੀ ਹਾਂਜੀ। ਹਾਂਜੀ।
ਤੇ ਉਹ ਕਹਿੰਦੇ ਜੀ ਗੁਰਦਾਸ ਮਾਨ ਵੀ ਬਦਲ ਦਿਓ।
ਅੱਛਾ ਜੀ।
ਤੇ ਮੈਂ ਕਿਹਾ ਜੀ ਇਹ ਤਾਂ ਹੋ ਨਹੀਂ ਸਕਦਾ, ਹੁਣ ਇੰਨੀਆਂ ਰੀਲਾਂ ਫਿਲਮ ਬਣ ਚੁੱਕੀ ਹੈ, ਗਾਣੇ ਰਿਕਾਰਡ ਨੇ, ਸਾਰਾ ਕੁਝ ਹੈ, ਵੀ ਇਹ ਤਾਂ ਮੁਸ਼ਕਲ ਹੋ ਜਾਊਗਾ ਵੀ ਮੇਰੇ ਲਈ, ਤੇ ਮੈਂ ਤਾਂ ਪੈਸੇ ਵੀ ਇੱਧਰੋਂ ਉੱਧਰੋਂ ਇਕੱਠੇ ਕਰਕੇ ਲਾਏ ਨੇ, ਆਪਣੇ ਟੈਕਸੀਆਂ ਟੁਕਸੀਆਂ ਵੇਚ ਕੇ ਸਾਰਾ ਕੁਝ ਮੈਂ ਤਾਂ ਇਹਦੇ ਤੇ ਲਾਤਾ।
ਅੱਛਾ ਜੀ। ਹੂੰ। ਅੱਛਾ, ਅੱਛਾ ਜੀ।
ਤੇ ਉਹ ਕਹਿੰਦੇ ਜੀ ਫਿਰ ਤੁਸੀਂ ਸੋਚ ਲਓ ਵੀ ਵੀ ਜੇ ਹੀਰੋਇਨ ਬਦਲਣੀ ਹੈ ਤਾਂ ਫਿਰ ਤੁਸੀਂ ਗੁਰਦਾਸ ਮਾਨ ਵੀ ਬਦਲੋ।
ਓਏ ਹੋਏ ਹੋਏ।
ਚਲੋ ਜੀ, ਫਿਰ ਸੋਚਦੇ ਰਹੇ, ਵਿਚਾਰ ਵਟਾਂਦਰਾ ਹੁੰਦਾ ਰਿਹਾ। ਫਾਈਨੈਂਸਰ ਕਹਿੰਦੇ ਅਸੀਂ ਪੈਸੇ ਨਹੀਂ ਦੇਣੇ ਤੇ ਜੇ ਤੁਸੀਂ ਫਿਲਮ 'ਚ ਇਹ ਹੀਰੋਇਨ ਰੱਖਣੀ ਆ।
ਅੱਛਾ ਜੀ।
ਚਲੋ ਜੀ, ਉਹ ਪ੍ਰੋਜੈਕਟ ਜਿਹੜਾ ਨਾ ਸਿੱਧਾ ਜਿਵੇਂ ਕਹਿੰਦੇ ਨੇ ਵੀ ਐਂਟਰੀ ਫੀਸ ਹੁੰਦੀ ਹੈ ਫਿਲਮ ਲੈਣ ਦੇ ਵਿੱਚ, ਉਹ ਡੱਬੇ ਦੇ ਵਿੱਚ ਫਿਲਮ ਚਲੀ ਗਈ, ਡੱਬੇ ਬੰਦ ਹੋ ਗਏ, ਫਿਲਮ ਹੋ ਗਈ ਬੰਦ।
ਅੱਛਾ ਜੀ। ਪੂਰ ਫਾਤੇ ਪੈ ਗਏ। ਅੱਛਾ ਜੀ।
ਉਸ ਤੋਂ ਬਾਅਦ ਫਿਰ ਅਸੀਂ ਪਲਾਨ ਕੀਤਾ ਕਿ ਫਿਲਮ ਬਣਾਉਂਦੇ ਆ ਤੇ ਆਪ ਹੀ ਹੀਰੋ ਬਣਦੇ ਆ, ਕਿਸੇ ਹੀਰੋ ਤੇ ਆਪਾਂ ਭਰੋਸਾ ਹੀ ਨਹੀਂ ਕਰਨਾ।
ਅੱਛਾ ਜੀ। ਅੱਛਾ ਜੀ।
ਤੇ ਫਿਰ ਫਿਲਮ ਸ਼ੁਰੂ ਕੀਤੀ ਤੁਣਕਾ ਪਿਆਰ ਦਾ।
ਠੀਕ ਹੈ ਜੀ। ਅੱਛਾ ਜੀ।
ਤੁਣਕਾ ਪਿਆਰ ਦਾ ਫਿਲਮ ਸ਼ੁਰੂ ਕੀਤੀ ਜੀ। ਤੁਣਕਾ ਪਿਆਰ ਦਾ ਵਿੱਚ ਆਪ ਹੀਰੋ ਬਣੇ ਤੇ ਦਲਜੀਤ ਕੌਰ ਜੀ ਹੀਰੋਇਨ ਬਣੀ ਮੇਰੀ।
ਹਾਂਜੀ।
ਉਹਨਾਂ ਨੇ ਬਹੁਤ ਮੇਰੇ ਤੇ ਅਹਿਸਾਨ ਕੀਤਾ ਉਦੋਂ, ਕਿਉਂਕਿ ਇੱਕ ਨਵੇਂ ਐਕਟਰ ਨਾਲ ਐਡੀ ਵੱਡੀ ਸਟਾਰ ਕੰਮ ਕਰਨ ਲਈ ਮੰਨ ਗਈ ਤੇ ਉਹਦਾ ਬਹੁਤ ਵੱਡਾ ਅਹਿਸਾਨ ਸੀ ਮੇਰੇ ਤੇ, ਉਹਨੇ ਹੈਲਪ ਵੀ ਬਹੁਤ ਕੀਤੀ।
ਹਾਂਜੀ, ਹਾਂਜੀ।
ਚਲੋ ਜੀ, ਅਸੀਂ ਫਿਲਮ ਤੁਣਕਾ ਪਿਆਰ ਦਾ ਜਿਹੜੀ ਹੈ ਬਣਾਈ ਤੇ ਬਣਦੇ ਬਣਦੇ ਫਿਲਮ ਕੰਪਲੀਟ ਹੋਣ ਤੱਕ ਆ ਗਈ ਤੇ ਫਿਲਮ ਰਿਲੀਜ਼ ਵੀ ਹੋ ਗਈ ਤੇ ਫਿਲਮ ਹੋ ਗਈ ਫਲॉਪ, ਕਿਉਂਕਿ ਕਾਮੇਡੀ ਫਿਲਮ ਸੀਗੀ ਤੇ ਜ਼ਿਆਦਾ ਨੌਨ ਐਕਟਰ ਹੈ ਨਹੀਂ ਸੀਗੇ ਉਦੋਂ, ਉਹਦੇ ਚ ਕੋਈ ਵੱਡੇ ਸਟਾਰ ਹੈ ਨਹੀਂ ਸੀਗੇ ਤੇ ਫਿਲਮ ਫਲॉਪ ਹੋ ਗਈ।
ਠੀਕ ਹੈ ਜੀ। ਹੂੰ। ਹੂੰ। ਅੱਛਾ ਜੀ। ਅੱਛਾ ਜੀ। ਅੱਛਾ ਜੀ।
ਚਲੋ ਜੀ, ਫਿਰ ਸੋਚਣਾ ਸ਼ੁਰੂ ਕਰ ਦਿੱਤਾ ਵੀ ਹੁਣ ਕੀ ਕੀਤਾ ਜਾਊਗਾ।
ਹੂੰ।
ਤੁਣਕਾ ਪਿਆਰ ਦਾ ਰਿਲੀਜ਼ ਦੇ ਵਿੱਚ ਵਿੱਚ ਫਿਲਮ ਸ਼ੁਰੂ ਹੋ ਗਈ ਸੀ ਇਕਬਾਲ ਸਿੰਘ ਢਿੱਲੋਂ ਹੋਣਾ ਦੀ ਅਣਖ ਜੱਟਾਂ ਦੀ।
ਅੱਛਾ ਜੀ।
ਤੇ ਅਣਖ ਜੱਟਾਂ ਦੀ ਫਿਲਮ ਦੇ ਵਿੱਚ ਮੈਂ ਰੋਲ ਵੀ ਕਰ ਰਿਹਾ ਸੀ ਐਜ਼ ਐਕਟਰ ਤੇ ਨਾਲ ਮੈਂ ਉਹਨਾਂ ਦੀ ਪ੍ਰੋਡਕਸ਼ਨ 'ਚ ਸਪੋਰਟ ਵੀ ਕਰ ਰਿਹਾ ਸੀਗਾ ਵੀ ਚਲੋ ਮੈਂ ਤੁਹਾਡੀ ਸਪੋਰਟ ਵੀ ਕਰਦਾ, ਕਿਉਂਕਿ ਇਕਬਾਲ ਸਿੰਘ ਢਿੱਲੋਂ ਡਿਸਟ੍ਰੀਬਿਊਟਰ ਦਾ ਮਾਸਟਰ ਸੀਗਾ ਤੇ ਅਸੀਂ ਪ੍ਰੋਡਕਸ਼ਨ ਦੇ ਮਾਸਟਰ ਸੀ।
ਹਾਂਜੀ, ਹਾਂਜੀ। ਅੱਛਾ ਜੀ। ਅੱਛਾ ਜੀ।
ਤੇ ਮੈਂ ਉਹਨੂੰ ਕਿਹਾ ਤੂੰ ਮੇਰੀ ਫਿਲਮ ਤੁਣਕਾ ਪਿਆਰ ਦਾ ਰਿਲੀਜ਼ 'ਚ ਹੈਲਪ ਕਰ ਦੇ ਤੇ ਮੈਂ ਤੇਰੀ ਪ੍ਰੋਡਕਸ਼ਨ 'ਚ ਹੈਲਪ ਕਰ ਦਿੰਦਾ। ਚਲੋ ਜੀ, ਮੈਂ ਉਹਨਾਂ ਦੀ ਅਣਖ ਜੱਟਾਂ ਦੀ ਪ੍ਰੋਡਕਸ਼ਨ ਹੈਲਪ ਕਰਦਾ ਰਿਹਾ ਤੇ ਮੈਂ ਰੋਲ ਵੀ ਕੀਤਾ ਉਹਦੇ ਵਿੱਚ, ਤੇ ਉਹਦੇ ਵਿੱਚ ਸੀਗਾ ਗੁੱਗੂ ਗਿੱਲ ਤੇ ਜੋਗਰਾਜ ਸਿੰਘ, ਤੇ ਪਹਿਲੀ ਵਾਰ ਇਹਨਾਂ ਦੀ ਉਹ ਜੋੜੀ ਉਹਦੇ ਵਿੱਚ ਸਟੈਬਲਿਸ਼ ਹੋਈ ਸੀਗੀ ਤੇ ਉਹ ਫਿਲਮ ਬਣ ਗਈ।
ਅੱਛਾ ਜੀ। ਹੂੰ। ਹੂੰ। ਹਾਂਜੀ, ਹਾਂਜੀ। ਹਾਂਜੀ।
ਬਣਦੇ ਬਣਦੇ ਜੀ ਚਲੋ ਫਿਲਮ ਜਿਹੜੀ ਆ ਮੇਰੀ ਫਲੋਪ ਹੋ ਗਈ ਤੇ ਉਹ ਫਿਲਮ ਅਣਖ ਜੱਟਾਂ ਦੀ ਹਿੱਟ ਹੋ ਗਈ।
ਅਣਖ ਜੱਟਾਂ ਦੀ ਹਿੱਟ।
ਜਦੋਂ ਫਿਲਮ ਅਣਖ ਜੱਟਾਂ ਦੀ ਹਿੱਟ ਹੋ ਗਈ ਤੇ ਫਿਰ ਮੈਂ ਕਿਹਾ ਵੀ ਹੁਣ ਮੈਂ ਫਿਲਮ ਬਣਾਉਣੀ ਹੈ ਹੁਣ ਇਹਨਾਂ ਨਾਲ ਦੋਨਾਂ ਨਾਲ, ਗੁੱਗੂ ਗਿੱਲ ਤੇ ਯੋਗਰਾਜ ਨੂੰ ਲੈ ਕੇ।
ਅੱਛਾ ਜੀ।
ਤੇ ਮੈਂ ਇਹਨਾਂ ਨੂੰ ਕਿਹਾ ਦੋਨਾਂ ਨੂੰ ਵੀ ਭਾਈ ਮੈਂ ਹੁਣ ਫਿਲਮ ਬਣਾਉਣੀ ਆ ਤੇ ਤੁਸੀਂ ਦੋਨਾਂ ਨੇ ਮੇਰੀ ਫਿਲਮ 'ਚ ਕੰਮ ਕਰਨਾ।
ਹੂੰ। ਹੂੰ।
ਤੇ ਉਦੋਂ ਫਿਰ ਸਾਡੇ ਸਤਿਕਾਰਯੋਗ ਇਕਬਾਲ ਸਿੰਘ ਢਿੱਲੋਂ ਕਹਿੰਦੇ ਵੀ ਜੇ ਤੁਸੀਂ ਸੁਰਿੰਦਰ ਵਾਲੀਆ ਨਾਲ ਕੰਮ ਕਰੋਗੇ ਤਾਂ ਤੁਸੀਂ ਮੇਰੇ ਨਾਲ ਨਹੀਂ ਕੰਮ ਕਰ ਸਕਦੇ।
ਅੱਛਾ ਜੀ। ਹਾਂ। ਹਾਂਜੀ। ਅੱਛਾ ਜੀ।
ਬੜੀਆਂ ਮੀਟਿੰਗਾਂ ਹੋਈਆਂ ਚੰਡੀਗੜ੍ਹ ਦੇ ਵਿੱਚ, ਸ਼ਮਸ਼ੇਰ ਸੰਧੂ ਗੀਤਕਾਰ ਨੇ ਬੜੇ ਫੇਮਸ, ਤੇ ਉਹਨਾਂ ਹੋਰ ਕਾਫੀ, ਤੇ ਜੋਗਰਾਜ ਦੇ ਘਰ ਉੱਥੇ ਮੀਟਿੰਗਾਂ ਕਾਫੀ ਹੋਈਆਂ, ਗੁੱਗੂ ਗਿੱਲ ਵੀ ਉੱਥੇ, ਸਾਰਿਆਂ ਨੇ ਸਾਰਿਆਂ ਨੇ ਸਮਝਾਇਆ ਵੀ ਭਾਈ ਐ ਨਾ ਕਰੋ, ਤੁਸੀਂ ਗਰੁੱਪ ਨਾ ਤੋੜੋ, ਵੀ ਕੋਈ ਨਹੀਂ ਅਸੀਂ ਦੋਨਾਂ ਨਾਲ ਕੰਮ ਕਰੀ ਜਾਵਾਂਗੇ। ਖੈਰ ਜੀ ਉਹ ਨਹੀਂ ਮੰਨੇ ਤੇ ਉਹਨਾਂ ਨੇ ਕਿਹਾ ਵੀ ਨਹੀਂ ਇਹ ਨਹੀਂ ਹੋ ਸਕਦਾ।
ਹਾਂਜੀ ਹਾਂਜੀ ਹਾਂਜੀ। ਹਾਂਜੀ।
ਚਲੋ ਗੱਲ ਖਤਮ ਹੋ ਗਈ, ਅਸੀਂ ਆਪਣਾ ਟੈਚੀ ਚੱਕਿਆ, ਬੰਬੇ ਵਾਪਸ ਆ ਗਏ।
ਅੱਛਾ ਜੀ। ਅੱਛਾ। ਅੱਛਾ ਜੀ।
ਤੇ ਬੰਬੇ ਆ ਕੇ ਫਿਰ ਦਿਲ ਨੂੰ ਤਾਂ ਲੱਗਦੀ ਆ ਗੱਲ ਵੀ ਯਾਰ ਬਹੁਤ ਮਾੜੀ ਹੋਈ ਇਹ ਤਾਂ, ਵੀ ਏਦਾਂ ਹੋਣਾ ਨਹੀਂ ਚਾਹੀਦਾ ਸੀਗਾ, ਵੀ ਇੰਨੀ ਹੈਲਪ ਕੀਤੀ ਇਹਨਾਂ ਦੀ ਮੈਂ, ਤੇ ਇਹਨਾਂ ਨੂੰ ਪਤਾ ਹੀ ਆ, ਤੇ ਐਕਟਰ ਵੀ ਕੰਮ ਕਰਨ ਨੂੰ ਮੇਰੇ ਨਾਲ ਤਿਆਰ ਨੇ, ਵੀ ਸਿਰਫ ਇਕਬਾਲ ਸਿੰਘ ਢਿੱਲੋਂ ਨਹੀਂ ਚਾਹੁੰਦਾ ਕਿ ਇਹ ਦੋਨੋਂ ਐਕਟਰ ਜਿਹੜੇ ਨੇ ਸੁਰਿੰਦਰ ਵਾਲੀਆ ਨਾਲ ਕੰਮ ਕਰਨ।
ਹੂੰ। ਵਾਲੀਆਂ ਨਾਲ ਕੰਮ ਕਰ।
ਤੇ ਚਲੋ ਹਾਂ ਬਸ। ਤੇ ਫਿਰ ਹਾਂਜੀ
ਨਹੀਂ, ਇਕਬਾਲ ਸਿੰਘ ਇਕਬਾਲ ਸਿੰਘ ਇਕਬਾਲ ਸਿੰਘ ਇਕਬਾਲ ਸਿੰਘ ਢਿੱਲੋਂ, ਉਹਨਾਂ ਨੂੰ ਕੀ ਪ੍ਰੋਬਲਮ ਆ ਗਈ ਸੀ ਜੀ?
ਨਹੀਂ, ਇਕਬਾਲ ਸਿੰਘ ਢਿੱਲੋਂ ਨੂੰ ਉਦੋਂ ਪ੍ਰੋਡਿਊਸਰ ਅਸੀਂ ਦੋ ਹੀ ਹੁੰਦੇ ਸੀਗੇ, ਤੇ ਇਕਬਾਲ ਸਿੰਘ ਢਿੱਲੋਂ ਨੂੰ ਸੀ ਵੀ ਹੁਣ ਜੋੜੀ ਚੱਲ ਗਈ ਅਣਖ ਜੱਟਾਂ ਦੀ, ਵੀ ਜੇ ਜੇ ਸੁਰਿੰਦਰ ਵਾਲੀਆ ਵੀ ਇਹਨੂੰ ਲੈ ਕੇ ਫਿਲਮ ਬਣਾਊਗਾ ਉਹ ਵੀ ਫਿਲਮ ਚੱਲ ਜਾਣੀ ਆ, ਤੇ ਫਿਰ ਸ਼ਰੀਕ ਖੜਾ ਹੋ ਜਾਊਗਾ ਵੀ ਵੀ ਇਹਦੀ ਫਿਲਮ ਤਾਂ ਫਲੌਪ ਹੋ ਗਈ, ਵੀ ਇਹ ਤਾਂ ਹੁਣ ਫਲੌਪ ਪ੍ਰੋਡਿਊਸਰਾਂ 'ਚ ਆ ਗਿਆ, ਫਲੌਪਾਂ 'ਚ ਆ ਗਿਆ, ਤੇ ਵੀ ਹੁਣ ਇਹ ਨਾ ਹੀ ਸਾਡੇ ਸਾਡੇ ਬਰਾਬਰ ਆਵੇ।
ਅੱਛਾ ਜੀ। ਅੱਛਾ ਜੀ। ਓਏ ਹੋਏ ਹੋਏ ਹੋਏ। ਅੱਛਾ ਅੱਛਾ ਅੱਛਾ।
ਤੇ ਹਰ ਬੰਦੇ ਤੁਹਾਨੂੰ ਪਤਾ ਜੈਲਸੀ ਤਾਂ ਹੁੰਦੀ ਹੈ, ਸ਼ਰੀਕਾਚਾਰੀ ਦਾ ਤੁਹਾਨੂੰ ਪਤਾ ਹੀ ਹੈ ਵੀ ਚੱਲਦੀ ਹੈ ਨਾ।
ਹਾਂ। ਜੈਲਸੀ ਹੁੰਦੀ ਹੁੰਦੀ ਹੈ ਗੱਲ। ਹਾਂ ਜੀ, ਹੁੰਦੀ ਹੈ ਗੱਲ, ਸਹੀ ਹੈ ਜੀ।
ਚਲੋ ਜੀ ਮੈਂ ਬੰਬੇ ਆ ਗਿਆ। ਫਿਰ ਬੰਬੇ ਆ ਕੇ ਮੈਂ ਪਲਾਨ ਕੀਤਾ ਵੀ ਫਿਲਮ ਬਣਾਈ ਜਾਵੇ ਜਿਹੜੀ ਹੈ ਟਾਕਰੇ ਜੱਟਾਂ ਦੇ।
ਠੀਕ ਹੈ ਜੀ।
ਤੇ ਟਾਕਰੇ ਜੱਟਾਂ ਦੇ ਫਿਲਮ ਬਣਾਉਣ ਲਈ ਜਦੋਂ ਮੈਂ ਦੇਖਿਆ ਵੀ ਇਹ ਤਾਂ ਹੁਣ ਸਕ੍ਰਿਪਟ ਤਾਂ ਰੈਡੀ ਹੋ ਗਈ, ਵੀ ਐਕਟਰ ਹੁਣ ਕਿਹੜੇ ਲਏ ਜਾ, ਫਿਰ ਮੇਰੇ ਖਿਆਲ ਦੇ ਵਿੱਚ ਆਇਆ ਵੀ ਜਿਹੜੀ ਮਹਾਭਾਰਤ ਸੀਰੀਅਲ ਹੈ ਉਹਨਾਂ ਦਿਨਾਂ ਦੇ ਵਿੱਚ ਬਹੁਤ ਟੌਪ ਤੇ ਚੱਲ ਰਿਹਾ ਹੁੰਦਾ ਸੀਗਾ।
ਹਾਂਜੀ। ਹਾਂਜੀ। ਹਾਂਜੀ ਹਾਂਜੀ।
ਮਹਾਭਾਰਤ ਸੀਰੀਅਲ ਦੇ ਵਿੱਚ ਦੋ ਟੌਪ ਐਕਟਰ ਸੀਗੇ, ਇੱਕ ਅਰਜੁਨ ਦਾ ਰੋਲ ਕਰ ਰਿਹਾ ਸੀਗਾ ਤੇ ਇੱਕ ਕਰਨ ਦਾ ਰੋਲ ਕਰ ਰਿਹਾ ਸੀਗਾ।
ਹਾਂਜੀ। ਹਾਂਜੀ।
ਪੰਕਜ ਧੀਰ ਕਰਨ ਦਾ ਰੋਲ ਕਰ ਰਿਹਾ ਸੀ ਤੇ ਫਿਰੋਜ਼ ਅਰਜੁਨ ਦਾ ਰੋਲ ਕਰ ਰਿਹਾ ਸੀਗਾ। ਉਹ ਫਿਰੋਜ਼ ਖਾਨ ਉਹਦਾ ਨਾਮ ਹੈ, ਫਿਰੋਜ਼ ਮੁਸਲਿਮ ਹੈ ਮੁੰਡਾ।
ਫਿਰੋਜ਼ ਖਾਨ, ਹਾਂਜੀ ਹਾਂਜੀ। ਹਾਂ, ਮਹਾਭਾਰਤ ਦੇ ਵਿੱਚ ਸੀਗਾ।
ਤੇ ਮੈਂ ਫਿਰ ਉਹਨੂੰ ਕਿ ਫਿਰੋਜ਼ ਮੇਰਾ ਕਾਫੀ ਦੋਸਤ ਸੀਗਾ ਸਟਰਗਲ ਦੇ ਟਾਈਮ ਦਾ, ਜਦੋਂ ਜਦੋਂ ਫਿਰੋਜ਼ ਕੋਲ ਕੰਮ ਨਹੀਂ ਹੁੰਦਾ ਸੀਗਾ ਉੱਥੇ ਮੇਰੇ ਕੋਲ ਆਉਂਦਾ ਹੁੰਦਾ ਸੀਗਾ।
ਅੱਛਾ ਜੀ।
ਮੈਂ ਫਿਰੋਜ਼ ਨੂੰ ਫੋਨ ਕੀਤਾ, ਮੈਂ ਕਿਹਾ ਬਈ ਮੈਂ ਫਿਲਮ ਬਣਾਉਣੀ ਹੈ ਪੰਜਾਬੀ ਦੀ ਤੇ ਮੈਂ ਤੈਨੂੰ ਹੀਰੋ ਲੈਣਾ।
ਅੱਛਾ ਜੀ। ਅੱਛਾ ਜੀ।
ਕਹਿੰਦਾ ਕਹਿੰਦਾ ਠੀਕ ਆ, ਪਰ ਕਹਿੰਦਾ ਮੈਨੂੰ ਪੰਜਾਬੀ ਤਾਂ ਆਉਂਦੀ ਨਹੀਂ। ਮੈਂ ਕਿਹਾ ਕੋਈ ਨਹੀਂ, ਮੈਂ ਤੇਰੀ ਡਬਿੰਗ ਕਰਾ ਲੂੰਗਾ, ਤੂੰ ਰੋਲ ਕਰ।
ਅੱਛਾ ਜੀ।
ਚਲੋ ਜੀ ਮੈਂ ਉਹਨੂੰ ਕਿਹਾ, ਮੈਂ ਕਿਹਾ ਹੁਣ ਯਾਰ ਪੰਕਜ ਧੀਰ ਨੂੰ ਵੀ ਕਹਿ।
ਅੱਛਾ ਜੀ। ਅੱਛਾ ਜੀ।
ਉਹਨੇ ਪੰਕਜ ਧੀਰ ਨੂੰ ਫੋਨ ਕੀਤਾ ਵੀ ਯਾਰ ਮੇਰਾ ਇੱਕ ਦੋਸਤ ਆ, ਉਹ ਫਿਲਮ ਬਣਾ ਰਿਹਾ ਤੇ ਤੈਨੂੰ ਲੈਣਾ ਲੈਣਾ ਚਾਹੁੰਦਾ ਵਾ ਵੀ ਰੋਲ ਦੇ ਵਿੱਚ, ਤੇ ਤੂੰ ਕਰੇਂਗਾ?
ਹੂੰ। ਅੱਛਾ ਜੀ। ਹਾਂਜੀ।
ਕਹਿੰਦਾ ਮੇਰੇ ਕੋਲ ਭੇਜ ਦੇ।
ਹਾਂਜੀ।
ਚਲੋ ਜੀ ਮੈਂ ਪੰਕਜ ਧੀਰ ਦੇ ਘਰ ਗਿਆ, ਉੱਥੇ ਜਾ ਕੇ ਉਹਨੂੰ ਰੋਲ ਸੁਣਾਇਆ, ਉਹਨੇ ਵੀ ਹਾਂ ਕਰਤੀ।
ਚਲੋ ਜੀ, ਦੋ ਐਕਟਰ ਜਿਹੜੇ ਖੜੇ ਹੋ ਗਏ ਮੈਦਾਨ 'ਚ। ਤੇ ਫਿਰ ਦਲਜੀਤ ਕੌਰ ਨੂੰ ਤਾਂ ਮੈਂ ਪਹਿਲੇ ਕਹਿ ਚੁੱਕਿਆ ਸੀ, ਦਲਜੀਤ ਨੇ ਤਾਂ ਕਹਿ ਦਿੱਤਾ ਸੀ ਨਾ ਹਾਂ ਮੈਂ ਕਰੂੰਗੀ, ਕੋਈ ਪ੍ਰੋਬਲਮ ਨਹੀਂ ਹੈਗੀ।
ਅੱਛਾ ਜੀ।
ਤੇ ਉਸ ਤੋਂ ਬਾਅਦ ਫਿਰ ਸੈਟਅਪ ਬਣਨਾ ਸ਼ੁਰੂ ਹੋਇਆ ਤੇ ਮੈਂ ਕਿਹਾ ਵੀ ਨਹੀਂ, ਹੁਣ ਵੱਡੇ ਹੀ ਐਕਟਰ ਪਾਉਣੇ ਨੇ, ਕਿਉਂਕਿ ਇਕਬਾਲ ਸਿੰਘ ਢਿੱਲੋਂ ਨੂੰ ਇੱਕ ਵਾਰ ਦੱਸਣਾ ਵੀ ਅਸੀਂ ਵੀ ਕੁਝ ਕਰ ਸਕਦੇ ਹਾਂ।
ਅੱਛਾ ਜੀ, ਅੱਛਾ ਜੀ।
ਫਿਰ ਜੀ ਮੈਂ ਰਣਜੀਤ ਐਕਟਰ, ਬਹੁਤ ਪੁਰਾਣੇ ਵਿਲਨ ਜਿਹੜੇ ਰਣਜੀਤ, ਹਾਂਜੀ, ਵੱਡੀਆਂ ਹਿੰਦੀ ਫਿਲਮਾਂ 'ਚ ਬਹੁਤ ਵੱਡਾ ਰੋਲ ਕਰਿਆ।
ਅ, ਵਿਲਨ ਵਿਲਨ ਵਿਲਨ, ਹਾਂਜੀ ਵਿਲਨ।
ਮੈਂ ਫਿਰ ਰਣਜੀਤ ਭਾਜੀ ਕੋਲ ਗਿਆ, ਮੈਂ ਕਿਹਾ ਜੀ ਮੈਂ ਫਿਲਮ ਬਣਾ ਰਿਹਾ ਤੇ ਮੈਂ ਤੁਹਾਡੇ ਤੋਂ ਰੋਲ ਕਰਾਉਣਾ।
ਹਾਂਜੀ। ਹਾਂਜੀ।
ਉਹ ਕਹਿੰਦਾ ਦੇਖ ਲੈ ਯਾਰ, ਮੈਂ ਤਾਂ ਹਿੰਦੀ ਫਿਲਮਾਂ ਦਾ ਐਕਟਰ ਹਾਂ, ਵੀ ਤੂੰ ਪੰਜਾਬੀ 'ਚ ਮੇਰੇ ਤੋਂ ਕੰਮ ਕਰਾਉਣਾ।
ਅੱਛਾ ਜੀ।
ਮੈਂ ਕਿਹਾ ਜੀ ਕੋਈ ਗੱਲ ਨਹੀਂ, ਤੁਸੀਂ ਹੈ ਤਾਂ ਪੰਜਾਬੀ ਨਾ।
ਹੂੰ। ਹਾਂ, ਹਾਂ, ਹਾਂ।
ਕਹਿੰਦਾ ਹਾਂ ਚੱਲ, ਮੈਂ ਕਹਿੰਦਾ ਖੁਸ਼ੀ ਹੋਊਗੀ, ਚੱਲ ਮੈਂ ਫਨ ਸਮਝ ਕੇ ਕਰੂੰਗਾ। ਚਲੋ ਜੀ, ਰਣਜੀਤ ਨੇ ਵੀ ਹਾਂ ਕਰਤੀ।
ਠੀਕ ਹੈ ਜੀ। ਠੀਕ ਹੈ ਜੀ।
ਤੇ ਉਸ ਤੋਂ ਬਾਅਦ ਫਿਰ ਗੋਗਾ ਕਪੂਰ ਇੱਕ ਵਿਲਨ ਆਉਂਦੇ ਹੁੰਦੇ ਹਿੰਦੀ ਫਿਲਮਾਂ 'ਚ, ਤੇ ਫਿਰ ਗੋਗਾ ਕਪੂਰ ਨੂੰ ਪੁੱਛਿਆ, ਤੇ ਗੋਗਾ ਕਪੂਰ ਨੂੰ ਪੁੱਛਿਆ ਤਾਂ ਗੋਗਾ ਕਪੂਰ ਵੀ ਕਹਿੰਦਾ ਚੱਲ ਯਾਰ ਮੈਂ ਵੀ ਪੰਜਾਬੀ ਹਾਂ, ਕੋਈ ਨਹੀਂ, Punjabi Film ਕਰਦੇ ਹਾਂ ਤੇਰੇ ਨਾਲ, ਕੋਈ ਗੱਲ ਨੀ।
ਹਾਂਜੀ। ਬਿਲਕੁਲ ਜੀ, ਦੀਪ ਢਿੱਲੋਂ। ਹਾਂਜੀ, ਹਾਂਜੀ। ਅੱਛਾ ਜੀ, ਠੀਕ।
ਕਰਦੇ ਕਰਦੇ ਜੀ ਸੈਟਅਪ ਐਡਾ, ਇੱਕ ਅੰਮ੍ਰਿਤਪਾਲ ਕਰਕੇ ਬਹੁਤ ਵਿਲਨ ਆਇਆ, ਲੇਕਿਨ ਵਿਚਾਰਾ ਬਾਅਦ ਚ ਕਾਮਯਾਬ ਨਹੀਂ ਹੋਇਆ, ਆਪਣਾ ਕਾਫੀ ਉਹਨੇ ਵੀ ਫਿਲਮਾਂ ਕਰੀਆਂ ਸੀ।
ਜਿਹੜਾ ਮੇਨ ਵਿਲਨ ਸੀਗੇ, ਜਿਹੜੇ ਮੇਨ ਵਿਲਨ ਸੀਗੇ।
ਮੇਨ ਵਿਲਨ ਸੀਗੇ, ਹਾਂਜੀ, ਅੰਮ੍ਰਿਤਪਾਲ।
ਹਾਂਜੀ।
ਚਲੋ ਜੀ ਇਹ ਹੋ ਗਏ।
ਹਾਂਜੀ, ਅੰਮ੍ਰਿਤਪਾਲ।
ਤੇ ਫਿਰ ਸੋਚਿਆ ਵੀ ਯਾਰ ਹੋਰ ਥੋੜਾ ਜਿਹਾ ਜਾਨ ਪਾਈਏ। ਉਹਨਾਂ ਦਿਨਾਂ 'ਚ ਸਟਰਗਲ ਕਰਦੇ ਹੁੰਦੇ ਸੀ। ਮੇਰੇ ਕੋਲ ਆਪਣਾ ਮੇਰੀ ਡਬਿੰਗ ਕਰਨ ਆਇਆ ਸੀ ਸ਼ਵਿੰਦਰ ਮਹਲ ਤੇ ਦੀਪ ਢਿੱਲੋਂ,
ਦੀਪ ਢਿੱਲੋਂ ਤੇ ਸ਼ਵਿੰਦਰ ਮਾਨ। ਹਾਂਜੀ।
ਤੇ ਮੈਂ ਕਿਹਾ ਵੀ ਚਲੋ ਵੀ ਇਹਨਾਂ ਨੂੰ ਵੀ, ਤੇ ਸ਼ਵਿੰਦਰ ਮਾਹਲ ਨੇ ਮੈਨੂੰ ਕਿਹਾ ਸੀ, ਕਹਿੰਦਾ ਯਾਰ ਡਬਿੰਗ ਹੀ ਨਾ ਕਰਾਈ ਜਾਓ, ਰੋਲ ਵੀ ਕਰਾਓ। ਤੇ ਫਿਰ ਸ਼ਵਿੰਦਰ ਮਾਹਲ ਨੂੰ ਮੈਂ ਕਿਹਾ ਵੀ ਆਹ ਰੋਲ ਆ, ਕਹਿੰਦਾ ਕਰੂੰਗਾ।
ਅੱਛਾ ਜੀ। ਹਾਂਜੀ, ਹਾਂਜੀ।
ਵਿਲਨ ਦਾ ਰੋਲ ਉਹਨੇ ਕੀਤਾ। ਤੇ ਦੀਪ ਢਿੱਲੋਂ, ਦੋਨਾਂ ਦਾ ਭਰਾ ਦਾ ਦੋਨਾਂ ਦੇ ਰੋਲ ਸੀਗਾ, ਤੇ ਦੀਪ ਢਿੱਲੋਂ ਉਹ ਵੀ ਲੈ ਲਿਆ।
ਹਾਂਜੀ, ਹਾਂਜੀ। ਹਾਂਜੀ।
ਤੇ ਕਮੇਡੀਅਨ ਗੋਪੀ ਭੱਲਾ ਤੇ ਅਨਿਲ ਪੰਡਿਤ, ਜਿਹਨੇ ਮੇਰੀ ਤੁਨਕਾ ਪਿਆਰ ਦਾ ਫਿਲਮ ਡਾਇਰੈਕਟ ਡਾਇਰੈਕਟ ਕਰੀ ਸੀਗੀ, ਤੇ ਟਾਕਰੀ ਜੱਟਾਂ ਦੇ ਡਾਇਰੈਕਟਰ ਵੀ ਉਹੀ ਕਰ ਰਿਹਾ ਸੀਗਾ, ਤੇ ਅਨਿਲ ਪੰਡਿਤ ਇਹ ਇਹ ਕਮੇਡੀਅਨ ਵੀ ਹੋ ਗਏ ਜੀ।
ਅੱਛਾ ਜੀ। ਹਾਂਜੀ।
ਚਲੋ ਜੀ, ਫਿਲਮ ਦੇ ਵਿੱਚ ਫਿਰ ਹੋਰ ਰੰਗ ਭਰਨ ਲਈ ਇੱਕ ਸੰਧੂ ਕਰਕੇ, ਸੰਧੂ ਰਾਜ ਕਰਕੇ ਮੁੰਡਾ ਹੀਰੋ ਆਇਆ ਸੀਗਾ ਤੇ ਕਾਮਯਾਬ ਨਹੀਂ ਹੋਇਆ। ਉਹ ਵੀ ਸਾਡਾ ਸਾਡੇ ਨਾਲ ਡਰਾਮੇ ਕਰਦਾ ਹੁੰਦਾ ਸੀ, ਤੇ ਉਹਨੂੰ ਕਿਹਾ, ਉਹ ਵੀ ਆ ਗਿਆ ਜੀ। ਕੁੱਲ ਮਿਲਾ ਕੇ ਜੀ ਬਹੁਤ ਮਤਲਬ ਵੱਡਾ ਸੈਟਅਪ ਬਣ ਗਿਆ ਵੀ ਇੰਨੇ ਕੁ ਐਕਟਰ ਇਕੱਠੇ ਹੋ ਗਏ ਵੀ ਸਾਨੂੰ ਸਮਝਣ ਲੱਗੇ ਵੀ ਹੁਣ ਕਿਹਨੂੰ ਕੀ ਦਈਏ।
ਅੱਛਾ ਜੀ।
ਫਿਰ ਮੋਹਨ ਬੱਗੜ ਫਾਈਟ ਮਾਸਟਰ ਸੀ, ਤੇ ਮੋਹਨ ਬੱਗੜ ਉਹਨਾਂ ਨੂੰ ਵੀ ਕਿਹਾ ਵੀ ਤੁਸੀਂ ਵੀ ਇਹ 'ਚ ਕੁਛ ਯੋਗਦਾਨ ਪਾਓ ਰੋਲ ਦੇ ਵਿੱਚ।
ਅੱਛਾ ਜੀ। ਹਾਂਜੀ।
ਚਲੋ ਜੀ, ਮੋਹਨ ਬੱਗੜ ਵੀ ਆ ਗਏ, ਉਹਨਾਂ ਨੇ ਵੀ ਆਪਣੀ ਪੂਰੀ ਸੇਵਾ ਨਿਭਾਈ।
ਅੱਛਾ।
ਚਲੋ ਫਿਲਮ ਸ਼ੁਰੂ ਹੋ ਗਈ ਜੀ। ਉਹਨਾਂ ਦਿਨਾਂ ਦੇ ਵਿੱਚ ਮਾਹੌਲ ਨਹੀਂ ਸੀਗਾ ਜਿਹੜਾ ਪੰਜਾਬ ਦੇ ਵਿੱਚ ਤੁਸੀਂ ਸ਼ੂਟਿੰਗ ਕਰ ਸਕੋ, ਕਿਉਂਕਿ ਉਹਨਾਂ ਦਿਨਾਂ 'ਚ ਹਾਲਾਤ ਖਰਾਬ ਸੀਗੇ ਪੰਜਾਬ ਦੇ।
ਅੱਛਾ ਜੀ।
ਤੇ ਸ਼ੂਟਿੰਗ ਸਾਰੀ ਅਸੀਂ ਕੁਛ ਕੁਛ ਬੰਬੇ 'ਚ ਕੀਤੀ, ਕੁਛ ਅਸੀਂ ਬੰਬੇ ਤੋਂ ਪਰੇ ਜਾ ਕੇ ਕੁਝ ਸੌ ਕਿਲੋਮੀਟਰ ਤੇ ਜਿਹੇ ਜਿਹਾ ਜਿੱਥੇ ਪੰਜਾਬ ਦਾ ਕੋਈ ਮਾਹੌਲ ਜਿਹਾ ਨਜ਼ਰ ਆਇਆ, ਉੱਥੇ ਜਾ ਕੇ ਕੀਤੀ।
ਹੂੰ
ਚਲੋ ਜੀ, ਫਿਲਮ ਬਣ ਗਈ।
ਮਤਲਬ ਤਕਰੀਬਨ ਸ਼ੂਟਿੰਗ ਬੰਬੇ ਹੋਈ ਹੋਈ ਆ,
ਹਾਂਜੀ,
ਮੋਸਟਲੀ ਸ਼ੂਟਿੰਗ ਬੰਬੇ ਹੀ ਹੋਈ ਹੋਈ ਆ, ਕਹਿਣ ਦਾ ਮਤਲਬ
ਸ਼ੂਟਿੰਗ ਸਾਰੀ ਬੰਬੇ, ਪੰਜਾਬ ਦਾ ਉਹਦਾ ਧਰਤੀ ਤੇ ਪੈਰ ਨਹੀਂ ਰੱਖਿਆ ਸ਼ੂਟਿੰਗ ਨੇ ਕਿਤੇ ਵੀ।
ਸਾਰੀ ਸ਼ੂਟਿੰਗ। ਅੱਛਾ ਜੀ।
ਮੋਸਟਲੀ ਬੰਬੇ, ਬੰਬੇ ਦੇ ਨੇੜੇ ਤੇੜੇ ਜੰਗਲ ਜੁੰਗਲ ਸੀਗੇ, ਹੋਰ ਜਿਹੜੇ ਮਤਲਬ ਜਿੱਦਾਂ ਦੇ ਲੋਕੇਸ਼ਨ ਸਾਨੂੰ ਚਾਹੀਦੀ ਸੀ ਜਿਹੜੀ ਪੰਜਾਬੀ ਲੱਗੇ,
ਹਾਂਜੀ ਹਾਂਜੀ।
ਤੇ ਉੱਥੇ ਉੱਥੇ ਅਸੀਂ ਕੀਤੀ। ਤੇ ਫਿਲਮ ਜੀ ਤਿਆਰ ਹੋ ਗਈ ਉੱਨੀ ਸੌ ਇਕਾਨਵੇਂ ਦੇ ਵਿੱਚ ਤੇ ਸੈਂਸਰ ਹੋ ਗਈ ਉੱਨੀ ਸੌ ਇਕਾਨਵੇਂ 'ਚ।
ਅੱਛਾ ਜੀ।
ਤੇ ਫਿਲਮ ਫਿਰ ਰਿਲੀਜ਼ ਕਰਤੀ ਜੀ ਅਸੀਂ ਉੱਨੀ ਸੌ ਇਕਾਨਵੇਂ ਦੀਵਾਲੀ ਤੇ।
ਅੱਛਾ ਜੀ। ਤੇ ਇਹਨੂੰ ਬਣਾਉਣ ਨੂੰ ਹਾਂਜੀ ਹਾਂਜੀ ਹਾਂਜੀ
ਤੇ ਬਸ ਫਿਲਮ, ਹਾਂਜੀ, ਫਿਲਮ ਫਿਲਮ ਨੇ ਕਮਾਲ ਕਰਤੀ। ਫਿਲਮ ਨੇ ਮਤਲਬ ਜਿਹੜਾ ਸਿਨੇਮੇ 'ਚ, ਜਿੰਨੇ ਸਿਨੇਮੇ ਲੱਗੀ ਸੀ, ਫਿਲਮ ਨੇ ਧੂੜਾਂ ਹੀ ਪੱਟਤੀਆਂ ਮਤਲਬ।
ਹਾਂਜੀ, ਚੱਲੀ ਬਹੁਤ ਸੀ।
ਤੇ ਉਦੋਂ ਫਿਰ ਗੁੱਗੂ ਗਿੱਲ, ਯੋਗਰਾਜ ਉਹਨਾਂ ਨੂੰ ਪਤਾ ਲੱਗਿਆ ਵੀ ਯਾਰ ਇਹ ਤਾਂ ਕਮਾਲ ਕਰ ਗਿਆ ਬੰਦਾ, ਇਹਨੇ ਤਾਂ ਦੋ ਸਾਡੇ ਵਰਗੇ ਹੋਰ ਸਾਹਨ ਲਿਆ ਕੇ ਖੜੇ ਕਰਤੇ, ਇਹ ਤਾਂ ਸਾਨੂੰ ਨੁਕਸਾਨ ਕਰੂਗਾ।
ਇਹ ਕਿੰਨ ਹਾਂ ਹਾਂਜੀ,
ਤੇ ਚਲੋ ਜੀ, ਫਿਰ ਆਪਣਾ ਫਿਲਮ ਇਹ ਹਿੱਟ ਹੋ ਗਈ। ਚਲੋ ਫਿਰ ਅਸੀਂ ਪਲਾਨ, ਫਿਰ ਤੁਹਾਨੂੰ ਪਤਾ ਇੱਕ ਵਾਰ ਜਦੋਂ ਬੰਦੇ ਦੀ ਫਿਲਮ ਚੱਲ ਜਾਏ ਫਿਰ ਤਾਂ ਉਹ ਗੱਡੀ ਲੀਹ ਤੇ ਆ ਜਾਂਦੀ ਹੈ ਨਾ।
ਆ ਜਾਂਦੀ ਆ ਜਾਂਦੀ ਹੈ।
ਬਸ ਇਸ ਹਿਸਾਬ ਨਾਲ ਫਿਰ ਟਾਕਰੇ ਜੱਟਾਂ ਦੇ ਆਪਣੀ ਫਿਲਮ ਜਿਹੜੀ ਬਣੀ ਤੇ ਰਿਲੀਜ਼ ਹੋਈ ਤੇ ਹਿੱਟ ਹੋਈ।
ਤੇ ਇਹ ਇਹ ਉਸ ਟਾਈਮ ਕਿੰਨੇ ਕੁ ਟਾਈਮ ਤੱਕ ਸ਼ੂਟਿੰਗ ਹੁੰਦੀ ਰਹੀ, ਕਿੰਨਾ ਚਿਰ ਲੱਗਿਆ ਜੀ ਫਿਲਮ ਬਣਾਉਣ ਨੂੰ ਇਹ ਤਕਰੀਬਨ ਤਕਰੀਬਨ?
ਫਿਲਮ ਬਣਾਉਣ ਨੂੰ ਕਿਉਂਕਿ ਸਾਲ ਭਰ ਲੱਗ ਗਿਆ ਸੀਗਾ, ਕਿਉਂਕਿ ਇਹ ਬੰਦੇ ਜਿਹੜੇ ਐਕਟਰ ਸੀ ਨਾ ਮੇਰੇ, ਉਹ ਮਹਾਭਾਰਤ ਕਰਕੇ ਬਿਜ਼ੀ ਹੁੰਦੇ ਸੀ ਨਾ।
ਅੱਛਾ ਜੀ।
ਉਹਨਾਂ ਨੂੰ ਜਦੋਂ ਉਧਰੋਂ ਡੇਟ ਮਿਲਦੀ ਸੀਗੀ ਤੇ ਉਸ ਹਿਸਾਬ ਨਾਲ ਫਿਰ ਉਹ ਮੈਨੂੰ ਡੇਟ ਦਿੰਦੇ ਸੀਗੇ।
ਅੱਛਾ ਜੀ। ਅੱਛਾ ਜੀ।
ਫਿਰ ਰਣਜੀਤ ਨੂੰ ਪੁੱਛਣਾ ਪੈਂਦਾ ਸੀ।
ਅੱਛਾ, ਇਨ ਬਿਟਵੀਨ ਨਹੀਂ ਚੱਲਦਾ ਰਿਹਾ ਸਭ ਕੁਝ।
ਹਾਂ, ਸਾਰਿਆਂ ਦੀ ਡੇਟਾਂ ਕੋਈ ਵੱਡੇ ਐਕਟਰਾਂ ਨੂੰ ਫਿਰ ਮੈਚ ਕਰਨਾ ਬਹੁਤ ਔਖਾ ਹੁੰਦਾ ਨਾ।
ਹਾਂਜੀ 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 ਹਾਂਜੀ।
ਤੇ ਫਿਰ ਉਹ ਜਿੱਦਾਂ ਜਿੱਦਾਂ ਡੇਟਾਂ ਮਿਲਦੀਆਂ ਸੀ ਫਿਰ ਕਰਦੇ ਰਹੀਦਾ ਸੀ।
ਤੇ ਇਹ ਤੇ ਇਹ ਜਿਹੜਾ ਫਿਲਮ ਸੀਗੀ ਸਾਰੀ, ਇਹਦਾ ਪ੍ਰੋਡਿਊਸਰ ਇਕੱਲੇ ਤੁਸੀਂ ਸੀ ਕਿ ਕਿਸੇ ਹੋਰ ਕੋ ਫਾਈਨਾਂਸ ਵੀ ਕਰਾਈ ਸੀ ਫਿਲਮ ਇਹ?
ਨਹੀਂ, ਪ੍ਰੋਡਿਊਸਰ ਮੈਂ ਹੀ ਸੀਗਾ ਤੇ ਲੇਕਿਨ ਫਾਈਨੈਂਸ ਕਰੀ ਸੀਗੀ ਇੱਥੇ ਇੰਗਲੈਂਡ ਦੇ ਸਾਡੇ ਮਿੱਤਰ ਸੀਗੇ ਮੋਹਨ ਸਿੰਘ ਸੰਧੂ, ਉਹਨਾਂ ਨੇ ਫਾਈਨੈਂਸ ਕਰੀ ਸੀ।
ਅੱਛਾ ਜੀ।
ਜੇ ਤੁਸੀਂ ਕਿਤੇ ਫਿਲਮ ਦੇਖੋ ਤਾਂ ਬਿਗਨਿੰਗ ਚ ਉਹਨਾਂ ਦਾ ਟਾਈਟਲ ਆਉਂਦਾ ਮੋਹਨ ਸਿੰਘ ਸੰਧੂ।
ਹਾਂਜੀ, ਆਉਂਦਾ ਜੀ।
ਹਾਂ,
ਤੇ ਇਹ ਕਿੰਨਾ ਕੁ ਬਜਟ ਕਿੰਨਾ ਕੁ ਸੀ ਜੀ ਫਿਲਮ ਦਾ?
ਫਿਲਮ ਦਾ ਬਜਟ ਤਾਂ ਕੋਈ ਬਾਹਲਾ ਨਹੀਂ ਸੀਗਾ ਫਿਲਮ ਦਾ ਇਹ, ਕਿਉਂਕਿ ਐਕਟਰ ਜ਼ਿਆਦਾ ਹੋਣ ਕਰਕੇ ਫਿਲਮ ਤਾਂ ਤੀਹ ਲੱਖ ਦੇ ਵਿੱਚ ਅਸੀਂ ਬਣਾਤੀ ਸੀਗੀ ਇਹ।
ਅੱਛਾ ਜੀ। ਤੇ ਉਹਨਾਂ ਦਿਨਾਂ 'ਚ ਫਿਰ ਰਣਜੀਤ ਉਹਨਾਂ ਨੇ, ਜਿਵੇਂ ਰਣਜੀਤ ਹੋਣੀ ਸੀਗੇ ਤੇ ਦੋਏ ਜੋ ਮੇਨ ਹੀਰੋ ਸੀਗੇ ਪੰਕਜ ਧੀਰ ਤੇ ਫਿਰੋਜ਼ ਖਾਨ ਸਾਹਿਬ, ਇਹਨਾਂ ਨੇ ਕਿੰਨੀ ਕੁ ਪੇਮੈਂਟ ਲੈ ਲਈ ਸੀ ਜੀ ਉਦੋਂ?
ਦੇਖੋ ਜੀ, ਇਹਨਾਂ ਦੋਨਾਂ ਨੂੰ ਇਕੱਤੀ ਇਕੱਤੀ ਹਜ਼ਾਰ ਦਿੱਤਾ ਸੀ ਅਸੀਂ, ਇਕੱਤੀ ਅਰਜਨ ਨੂੰ ਤੇ ਇਕੱਤੀ ਅਸੀਂ ਦਿੱਤਾ ਸੀਗਾ ਉਹਨੂੰ ਪੰਕਜ ਧੀਰ ਨੂੰ।
ਫੀਸ ਸੀ ਕਰਨ ਨੂੰ? ਹਾਂਜੀ।
ਤੇ ਇਕੱਤੀ ਉਹ ਮੈਨੂੰ ਲੱਗਦਾ ਸ਼ਾਇਦ ਰਣਜੀਤ ਨੂੰ ਦਿੱਤਾ ਸੀ।
ਅੱਛਾ ਜੀ।
ਤੇ ਅੰਮ੍ਰਿਤਪਾਲ ਨੂੰ ਦਿੱਤਾ ਸੀਗਾ ਅਸੀਂ ਗਿਆਰਾਂ ਹਜ਼ਾਰ।
ਅੱਛਾ ਜੀ।
ਤੇ ਦੀਪ ਢਿੱਲੋਂ ਹੋਣੀ ਤਾਂ ਫ੍ਰੀ ਵਾਲੀ ਸੀਗੇ ਇਹ ਸਾਰੇ, ਸ਼ਵਿੰਦਰ ਮਹਲ ਤਾਂ ਇਹ ਇਹ ਤਾਂ ਬਸ ਉਦਾਂ ਹੀ ਜੇ ਮਾੜਾ ਮੋਟਾ ਪਿਆਰ ਦੇ ਦਈਏ ਤਾਂ ਗੱਲ ਸੀਗੀ, ਉਹਦਾ ਪੈਸੇ ਵਾਲੀ ਇਹਨਾਂ ਦੀ ਹੈਸੀਅਤ ਨਹੀਂ ਸੀਗੀ।
ਤੇ
ਤੇ ਦਲਜੀਤ ਕੌਰ ਨੂੰ ਇੱਕੀ ਹਜ਼ਾਰ ਦਿੱਤਾ ਸੀਗਾ।
ਉਦੋਂ ਸਟਰਗਲਰ ਸੀਗੇ ਨਾ। ਅੱਛਾ ਜੀ।
ਤੇ ਬਸ।
ਮਤਲਬ ਤਕਰੀਬਨ ਤੁਸੀਂ ਕਹਿੰਦੇ ਹੋ ਵੀ ਤੀਹ ਹਜ਼ਾਰ ਚ ਫਿਲਮ ਬਣ ਕੇ ਤਿਆਰ ਹੋ ਗਈ ਸੀ ਹੈ?
ਤੀਹ ਲੱਖ।
ਤੀਹ ਲੱਖ, ਸੌਰੀ ਤੀਹ ਲੱਖ, ਸੌਰੀ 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 ਮੇਰੇ ਮੂੰਹ ਚ ਗਲਤ ਨੇ, ਤੀਹ ਲੱਖ ਚ ਫਿਲਮ ਬਣ ਕੇ ਤਿਆਰ ਹੋ ਗਈ ਸੀਗੀ। ਤੇ ਇਹ ਜਿਹੜੀ ਇਹਦੀ ਸਕ੍ਰਿਪਟ ਸੀਗੀ, ਇਹ ਲਿਖੀ ਕਿਹਨਾਂ ਨੇ ਸੀਗੀ ਜੀ?
ਤੀਹ ਲੱਖ, ਹਾਂਜੀ।
ਸਕ੍ਰਿਪਟ ਕਿਹਨੇ ਲਿਖੀ ਸੀਗੀ ਇਹ?
ਸਕ੍ਰਿਪਟ ਅਨਿਲ ਪੰਡਤ ਨੇ ਮੈਂ ਮਿਲ ਕੇ ਅਸੀਂ ਲਿਖੀ ਸੀਗੀ, ਤੇ ਉਹਦਾ ਟਾਈਟਲ ਤਾਂ ਅਨਿਲ ਪੰਡਤ ਦਾ ਹੀ ਆ ਰਿਹਾ ਨਾਂ, ਲੇਕਿਨ ਅਸੀਂ ਮਿਲ ਕੇ ਸਾਰਿਆਂ ਨੇ ਗਰੁੱਪ ਹੀ ਸੀਗਾ ਉਦੋਂ, ਮਿਲ ਕੇ ਸਕ੍ਰਿਪਟ ਲਿਖੀ ਸੀਗੀ।
ਤੇ ਤੇ ਡਾਇਰੈਕਟ ਵੀ? ਹਾਂਜੀ ਹਾਂਜੀ। ਤੇ ਫਿਰ ਇਹ ਇਹ ਜੋੜੀ ਨੂੰ ਦੁਬਾਰਾ ਕੀ ਰਿਪੀਟ ਨਹੀਂ ਕੀਤਾ ਜੀ ਤੁਸੀਂ, ਅਰਜਨ ਤੇ ਕਰਨ ਵਾਲੀ ਜੋੜੀ?
ਜੋੜੀ ਜੋੜੀ ਨੂੰ ਦੁਬਾਰਾ ਦੁਬਾਰਾ ਰਿਪੀਟ ਕੀਤਾ ਮੈਂ ਇਹਨਾਂ ਨੂੰ, ਜੋੜੀ ਨੂੰ ਦੁਬਾਰਾ ਜਿੱਦ ਜੱਟਾਂ ਦੀ ਫਿਲਮ ਦੇ ਵਿੱਚ।
ਅੱਛਾ ਜੀ। ਫਿਰ ਉਹ ਉਹ ਇਹਦੇ ਨਾਲੋਂ ਤਾਂ ਘੱਟ ਚੱਲੀ ਸੀ ਫਿਲਮ, ਇਹ ਜ਼ਿਆਦਾ ਚੱਲੀ ਸੀ, ਹੈ ਨਾ? ਫਿਲਮ ਤਾਂ ਉਹ ਵੀ ਚੱਲੀ ਸੀਗੀ।
TAAKRE JATTAN DE ਜ਼ਿਆਦਾ ਚੱਲੀ ਸੀ, ਜਿੱਦ ਜੱਟਾਂ ਦੀ ਥੋੜ੍ਹੀ ਜਿਹੀ ਘੱਟ ਚੱਲੀ ਸੀ, ਪਰ ਕੋਈ ਜ਼ਿਆਦਾ ਫਰਕ ਨਹੀਂ ਸੀਗਾ।
ਅੱਛਾ ਜੀ।
ਤੇ
ਇੱਕ ਚੀਜ਼ ਹੋਰ, ਇੱਕ ਚੀਜ਼ ਤੁਸੀਂ ਹੋਰ ਬੜੀ ਖਾਸ ਕੀਤੀ ਸੀ ਇਸ ਫਿਲਮ ਦੇ ਵਿੱਚ, ਇੱਕ Song ਸੀ ਜੀ ਬੜਾ ਪਪੂਲਰ ਹੋਇਆ ਸੀ Song, ਬਹੁਤ ਜ਼ਿਆਦਾ ਪਪੂਲਰ ਹੋਇਆ ਸੀਗਾ, ਜਿਹੜਾ ਸਟਾਰਟਿੰਗ ਦੇ ਵਿੱਚ ਦਿਲ ਵੱਟੇ ਦੇਵੇ ਭੈੜਾ ਛੱਲੇ ਮੁੰਦੀਆਂ।
ਹਾਂਜੀ,
ਉਹ ਉਹ ਜਿਹੜੇ ਜੋੜੀ ਸੀਗੀ ਜੀ, ਬਹੁਤ ਮੁੰਡੇ ਦੋ ਸੀ ਜੀ, ਉਹ ਕੌਣ ਸੀ ਮੁੰਡੇ? ਬਹੁਤ ਉਹਨਾਂ ਦਾ ਨਾਮ ਬਾਅਦ ਚ ਹੋਇਆ ਸੀ, ਪਰ ਮੁੜ ਕੇ ਉਹਨਾਂ ਦੀ ਕੋਈ ਕੈਸਟ ਕੂਸਟ ਨਹੀਂ ਦੇਖੀ ਹੈਗੀ।
ਇਹ ਐਕਚੁਅਲੀ ਛੱਲੇ ਮੁੰਦੀਆਂ ਇੱਕ ਜੋੜੀ ਸੀ, ਮੁੰਡਾ ਸੀਗਾ ਕੈਨੇਡਾ ਦਾ ਸੀਗਾ ਸੁਖਵਿੰਦਰ ਕਰਕੇ, ਤੇ ਦੂਜਾ ਸੀ ਪਾਰਸ,
ਅੱਛਾ ਜੀ। ਹਾਂਜੀ, ਕੁਲਦੀਪ ਪਾਰਸ।
ਕੁਲਦੀਪ ਪਾਰਸ। ਤੇ ਇਹਨਾਂ ਦੋਨਾਂ ਨੇ ਉਹ ਗੀਤ ਗਾਇਆ ਸੀਗਾ, ਤੇ ਪਰ ਪਿਕਚਰਾਂ ਇਹਨਾਂ ਦੋਨਾਂ ਤੇ ਨਹੀਂ ਹੋਇਆ ਸੀ, ਇੱਕ ਇਹਨਾਂ ਚ ਸੁੱਖੀ ਸੀਗਾ ਇਹਨਾਂ ਦੇ ਵਿੱਚੋਂ, ਲੇਕਿਨ ਪਾਰਸ ਨੇ ਮਨਾ ਕਰਤਾ ਸੀ, ਕਹਿੰਦਾ ਵੀ ਨਹੀਂ ਮੈਂ ਨਹੀਂ ਕਰਨਾ, ਤੇ ਫਿਰ ਸੁੱਖੀ ਸੀਗਾ ਉਹਦੇ ਚ।
ਹਾਂਜੀ। ਅੱਛਾ ਜੀ। ਹਾਂਜੀ ਹਾਂਜੀ। ਅੱਛਾ ਜੀ।
ਤੇ ਫਿਰ ਉਹ ਪਾਰਸ ਦੀ ਜਗ੍ਹਾ ਤੇ ਫਿਰ ਅਸੀਂ ਇੱਕ ਹੋਰ ਪ੍ਰੋਡਿਊਸਰ ਹੁੰਦਾ ਸੀ ਇੰਗਲੈਂਡ ਦਾ, ਦੇਵ ਦੀਵਾਨਾ, ਉਹ ਉਹ ਅਸੀਂ ਉਹਦੇ ਚ ਉਹਨੂੰ ਪਾਤਾ ਸੀਗਾ ਪਾਰਸ ਦੀ ਜਗ੍ਹਾ ਤੇ। ਤੇ ਉਹ ਸਟੇਜ ਦੇ ਉੱਤੇ Song ਸੀਗਾ ਦਿਲ ਬਟਨ ਦੇ ਭੈੜਾ ਛੱਲੇ ਮੁੰਦੀ, ਛੱਲੇ ਮੁੰਦੀਆਂ।
ਅੱਛਾ ਜੀ। ਤੇ ਕੁਲਦੀਪ ਥੱਲੇ ਮੁੰਦੀ ਆ। ਔਰ ਕੁਲਦੀਪ ਪਾਰਸ ਦੀ, ਕੁਲਦੀਪ ਪਾਰਸ ਦਾ ਮਤਲਬ ਉਹ ਉਹਨਾਂ ਦਾ ਜਿਹੜਾ ਔਰਾ ਸੀ, ਇਹ ਇਸ ਗਾਣੇ ਤੋਂ ਹੀ ਸ਼ੁਰੂ ਹੋਇਆ ਸੀ, ਕਿਉਂਕਿ ਪਹਿਲਾ ਗਾਣਾ ਸੀ ਇੰਨਾ ਜ਼ਿਆਦਾ ਹਿੱਟ ਹੋਇਆ ਸੀ ਗਾਣਾ ਇਹ।
ਹਾਂਜੀ ਹਾਂ, ਕਿਉਂਕਿ ਸਾਰੇ ਚਰਨਜੀਤ ਅਹੂਜਾ ਸਾਹਿਬ ਦੇ ਸਾਰੇ ਚੇਲੇ ਬਾਲਕੇ ਨੇ, ਇਸ ਕਰਕੇ ਫਿਰ ਚਰਨਜੀਤ ਅਹੂਜਾ ਭਾਜੀ ਨਾਲ ਮੇਰਾ ਬਹੁਤ ਪਿਆਰ ਸੀਗਾ। ਤੇ ਚਰਨਜੀਤ ਅਹੂਜਾ ਭਾਜੀ ਜਿਹੜੇ ਨੂੰ ਕਹਿ ਦਿੰਦੇ ਸਿੰਗਰ ਨੂੰ ਵੀ ਤੂੰ ਗਾਉਣਾ ਹੈ, ਉਹਨੇ ਗਾਉਣਾ ਹੈ, ਤੇ ਜਿਹਨੂੰ ਇਸ਼ਾਰਾ ਕਰ ਦਿੰਦੇ ਸੀ ਤੂੰ ਫਿਲਮ 'ਚ ਵੀ ਕੰਮ ਕਰਨਾ, ਫਿਲਮ 'ਚ ਵੀ ਕੰਮ ਹੋ ਜਾਂਦਾ ਸੀ।
ਹੂੰ। ਇੱਕ ਇੱਕ ਐਕਟਰੈਸ ਹੋਰ ਸੀ ਜੀ ਫਿਲਮ ਦੇ ਵਿੱਚ, ਉਹ ਲੜਕੀ ਦਾ ਨਾਮ ਸੀ ਸ਼ਕੀਲਾ ਜੀ।
ਕੀ ਹੈ?
ਸ਼ਕੀਲਾ, ਸ਼ਕੀਲਾ।
ਹਾਂਜੀ ਹਾਂ, ਹੈਗੀ ਸੀ, ਹਾਂਜੀ ਹਾਂਜੀ, ਉਹਨੇ ਮੇਰੇ ਆਪੋਜੀਟ ਕੰਮ ਕੀਤਾ ਸੀ।
ਉਹ ਉਹਨਾਂ ਦਾ ਛੋਟਾ ਰੋਲ ਸੀਗਾ ਵਿੱਚ।
ਹੈ ਜੀ।
ਹਾਂ, ਮਤਲਬ ਇੰਟਰਵਲ ਤੋਂ ਬਾਅਦ ਉਹਨਾਂ ਦਾ ਰੋਲ ਸੀ, ਸ਼ਾਇਦ ਉਹਨਾਂ ਦਾ ਛੋਟਾ ਰੋਲ ਸੀ ਉਹਨਾਂ ਦਾ, ਪਰ ਰੋਲ ਉਹ ਬਿਊਟੀਫੁਲ ਬਹੁਤ ਲੱਗੀ ਹੈ ਸਾਰੀਆਂ, ਮਤਲਬ ਉਹ ਮਾਰ ਪਾਉਂਦੀ ਸੀ, ਕਹਿੰਦੇ ਜਿਵੇਂ ਦਲਜੀਤ ਕੌਰ ਦੇ ਬਰਾਬਰ ਸੋਹਣੀ ਸੀਗੀ ਉਹ ਲੜਕੀ। ਉਹ ਉਹ ਕਿੱਥੋਂ ਦੇ ਸੀ ਲੜਕੇ ਉਹ?
ਨਹੀਂ, ਉਹ ਉਹਦਾ ਵੀ ਮੇਰੇ ਆਪੋਜੀਟ ਸੀਗੇ ਉਦੋਂ, ਸਾਨੂੰ ਕੁੜੀ ਚਾਹੀਦੀ ਸੀ ਮੇਰੇ ਆਪੋਜੀਟ ਤੇ, ਉਦੋਂ ਸਿਲੈਕਟ ਹੋ ਗਈ ਸੀ ਤੇ ਉਹਨੂੰ ਉਹਨੂੰ ਲੈ ਲਿਆ ਸੀਗਾ।
ਅੱਛਾ ਜੀ, ਅੱਛਾ। ਤੇ ਫਿਰ ਇਹ ਆਪਣਾ ਇਹਦੇ ਫਿਲਮ ਨੇ ਟੋਟਲ ਕਿੰਨਾ ਕੁ ਪ੍ਰੋਫਿਟ ਕਮਾ ਲਿਆ ਜੀ, ਕਿੰਨੀ ਕਮਾਈ ਕਰ ਲਈ ਸੀ ਫਿਲਮ ਨੇ, ਇਹਨੇ ਕਿੰਨਾ ਪੈਸੇ ਮਤਲਬ ਬਾਅਦ ਚ ਆ ਗਏ ਸੀ, ਇਕੱਠੇ ਹੋ ਗਏ ਸੀ ਜਾਂ
ਐਕਚੁਅਲੀ ਫਿਲਮ ਦੇ ਪੈਸੇ ਤਾਂ ਗਿਣੇ ਨਹੀਂ ਆ, ਪਰ ਜੇ ਜੇ ਹਿਸਾਬ ਕੱਢਿਆ ਜਾਵੇ ਤਾਂ ਕਰੋੜ ਦੇ ਨੇੜੇ ਪਹੁੰਚ ਗਈ ਸੀਗੀ।
ਮਤਲਬ ਤਿੱਗਣੇ ਪੈਸੇ ਬਣਾ ਲਏ ਸੀਗੇ?
ਤਿੱਗਣੇ ਪੈਸੇ ਬਣਾ ਲਏ ਸੀਗੇ, ਪੈਸੇ ਬਹੁਤ, ਕਿਉਂਕਿ ਉਹਨਾਂ ਦਿਨਾਂ 'ਚ ਛੋਟੇ ਨੋਟ ਚੱਲਦੇ ਹੁੰਦੇ ਸੀਗੇ, ਬੋਰੀਆਂ 'ਚ ਨੋਟ ਭਰੇ ਹੁੰਦੇ ਸੀਗੇ।
ਹਾਂ ਜੀ, ਹਾਂ ਜੀ,
ਸਿਨੇਮੇ ਵਾਲਾ ਵੀ ਬੋਰੀਆਂ 'ਚ ਹੀ ਦੇ ਕੇ ਜਾਂਦੇ ਸੀ।
ਹਾਂ ਜੀ, ਹਾਂ ਜੀ। ਤੇ ਫਿਰ ਇਹਦੇ ਕਾਪੀਰਾਈਟ ਫਿਰ ਕਿੰਨਾ ਕੋਲ ਲਈ ਜੀ, ਕਾਪੀਰਾਈਟ ਕਿਹਨਾਂ ਨੂੰ ਦਿੱਤੇ ਤੁਸੀਂ ਮਤਲਬ
ਜਿਹੜੇ ਹੁਣ ਕਾਪੀਰਾਈਟ ਨੇ, ਹੁਣ ਤਾਂ ਇੱਕ ਲੁਧਿਆਣੇ ਦੇ ਹੈਗੇ ਬੰਦੇ ਆਪਣਾ ਸੁਮੰਤ ਸੋਢੀ, ਉਹਨਾਂ ਕੋਲ ਨੇ ਹੁਣ ਰਾਈਟ ਸਾਰੇ, ਨੈਗੇਟਿਵ ਰਾਈਟ ਸਾਰੇ ਉਹਨਾਂ ਨੂੰ ਅਸੀਂ ਵੇਚਤੇ ਸੀਗੇ ਤੇ ਅਸੀਂ ਆਪਣੇ ਪੈਸੇ ਲੈ ਲਏ।
ਕਿ ਤੁਹਾਡੇ? ਅੱਛਾ ਜੀ। ਤੇ Song ਦੇ Song ਵਿੱਚੇ ਵਿੱਚੇ ਮਿਊਜ਼ਿਕ ਦੇ ਵੀ ਜੀ
ਸਾਰਾ ਕੁਝ ਵਿੱਚ ਹੀ। ਮਿਊਜ਼ਿਕ ਦਾ ਅਲੱਗ, ਮਿਊਜ਼ਿਕ ਦਾ ਅਲੱਗ ਸੀਗਾ ਮਿਊਜ਼ਿਕ ਕੰਪਨੀ ਕੋਲ, ਉਹ ਉਹ ਸੀਗਾ ਉਦੋਂ ਕਿਹੜੀ ਫਿਲਮ ਕੰਪਨੀ ਸੀ, ਸੋਨੋਟੋਨ ਨਹੀਂ, ਮਿਊਜ਼ਿਕ ਬੈਂਕ ਸੀ ਸ਼ਾਇਦ, ਮਿਊਜ਼ਿਕ ਬੈਂਕ ਕਰਕੇ ਕੰਪਨੀ ਸੀਗੀ।
ਜਿਵੇਂ ਮੰਨ ਲਓ ਜਦੋਂ ਫਿਲਮ ਰਿਲੀਜ਼ ਹੋਈ ਜੀ ਉਦੋਂ ਤਾਂ ਇਹਦੀ ਕਮਾਈ ਤੁਸੀਂ ਲਿੱਤੀ, ਉਸ ਤੋਂ ਬਾਅਦ ਫਿਰ ਇਹ ਮਤਲਬ ਜਦੋਂ ਵੇਚੀ ਇਹ ਫਿਲਮ, ਇਹ ਕਿੰਨੇ ਦੀ ਵਿਕ ਗਈ ਫਿਰ ਉਸ ਤੋਂ ਬਾਅਦ ਚ?
ਨਹੀਂ, ਇਹ ਤਾਂ ਬਹੁਤ ਬਾਅਦ ਵੇਚੀ ਆ, ਉਹ ਤੋਂ ਬਾਅਦ ਕਈ ਜਗ੍ਹਾ ਕਈ ਜਗ੍ਹਾ ਵੇਚੀ ਆ। ਇਹ ਇਹ ਤਾਂ ਹੁਣ ਲਾਸਟ 'ਚ ਵੇਚੀ ਆ, ਤਾਂ ਉਹ ਤੋਂ ਬਾਅਦ ਤਾਂ ਵਿੱਚ ਕਈ ਵਾਰ ਕਦੇ ਪੰਜ ਲੱਖ ਦੀ ਵੇਚਤੀ, ਕਦੇ ਢਾਈ ਲੱਖ ਦੀ ਵੇਚਤੀ।
ਤੁਹਾਡੇ ਤੁਹਾਡੇ ਕੋਲੋਂ ਕਿੰਨੇ ਦੀ ਵਿਕ ਗਈ ਜੀ? ਤੁਹਾਡੇ ਕੋਲੋਂ ਤੁਸੀਂ ਕਿੰਨੇ ਦੀ ਵੇਚਤੀ ਸੀਗੀ?
ਕਿਦੋਂ?
ਅੱਗੇ ਤਾਂ ਇਹਦੀ ਕੀਮਤ ਵਧੀ ਜਾਣੀ ਹੈ ਜੀ ਇਹਨਾਂ ਦੀ।
ਨਹੀਂ, ਅਸੀਂ ਹੁਣ ਬਾਅਦ ਚ ਵੇਚਦੇ ਰਹੇ ਹਾਂ। ਹੁਣ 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 ਅਸੀਂ ਵੇਚੀ, ਹੁਣ ਤਾਂ ਅਸੀਂ ਸਸਤੀ ਵੇਚਤੀ ਸੀ, ਹੁਣ ਤਾਂ ਅਸੀਂ ਮੈਨੂੰ ਲੱਗਦਾ ਢਾਈ ਲੱਖ ਦੀ ਵੇਚਤੀ ਸੀ ਪੂਰੇ ਲਾਈਫ ਟਾਈਮ ਵਾਸਤੇ।
ਅੱਛਾ ਜੀ, ਅੱਛਾ ਜੀ। ਮਤਲਬ ਤੁਹਾਡੇ ਕੋਲ ਉਦੋਂ ਢਾਈ ਲੱਖ ਦੀ ਵਿਕੀ ਸੀ,
ਸਾਡੇ ਕੋਲ ਢਾਈ ਲੱਖ ਦੀ ਵਿਕੀ ਸੀ। ਹਾਂਜੀ।
ਉਸ ਤੋਂ ਬਾਅਦ ਇਹਦਾ ਰੇਟ ਵਧੀ ਜਾਣਾ ਜੀ, ਇਹ ਨਾ ਸਮਝੋ ਤੁਸੀਂ ਇਹ ਹੋਰ ਵੀਹ ਸਾਲ ਪੁਰਾਣੀ ਹੋ ਜਾਣੀ ਹੈ ਨਾ, ਇਹਦਾ ਇਹਦੀ ਵੈਲਿਊ ਹੋਰ ਵਧ ਜਾਣੀ ਹੈ।
ਇਹ ਇਹਦਾ ਇਹਦਾ ਰੇਟ ਫੇਰ ਉੱਥੇ ਹੀ ਹੋ ਜਾਣਾ ਜਿੰਨੇ ਪੈਸੇ ਲੱਗੇ ਸੀ।
ਹਾਂ, ਇਹ ਪੁਰਾਣੀਆਂ ਫਿਲਮਾਂ ਦਾ ਉਹਨਾਂ ਚ ਇੱਕ ਇੱਕ ਕਲਾ ਇਹੀ ਸਵਾਦ ਆਈ, ਪੁਰਾਣੀ ਫਿਲਮਾਂ ਜਿਹੜੀਆਂ ਨਾ ਜਿੰਨੀਆਂ ਪੁਰਾਣੀਆਂ ਹੋਈ ਜਾਂਦੀਆਂ ਇਹਦੀ ਵੈਲਿਊ ਵੱਧਦੀ ਆ।
ਨਹੀਂ, ਵੈਲਿਊ ਵੱਧਦੀ ਹੈ। ਤੁਸੀਂ ਦੇਖੋ ਨਾ ਇਹਦੇ 'ਚ ਹੁਣ ਜਿਵੇਂ ਸਿੰਗਰ ਸੀਗੇ, ਜਿਵੇਂ ਸਰਦੂਲ ਸਿਕੰਦਰ ਵੀ ਸੀਗਾ, ਉਹਦਾ ਵੀ ਇਹਦੇ 'ਚ ਖਾੜਾ ਪਾਇਆ ਸੀਗਾ।
ਅੱਛਾ ਜੀ।
ਤੇ ਆਪਣਾ ਉਸ ਤੋਂ ਬਾਅਦ ਗਾਣੇ ਮਿਊਜ਼ਿਕ ਬਹੁਤ ਵਧੀਆ ਸੀਗਾ।
ਹਾਂਜੀ ਹਾਂਜੀ
ਇਹਦਾ ਇੱਕ ਬੜਾ ਹਿੱਟ ਗਾਣਾ ਸੀਗਾ, ਸਰਦੂਲ ਸਿਕੰਦਰ ਨੇ ਗਾਇਆ ਸੀਗਾ, ਅੱਜ ਤੇਰੀ ਪੀਆ ਮਿਲਨ ਕੀ ਰਾਤ। ਉਹ ਹਾਂ, ਤੇ ਉਹ ਤੋਂ ਫਿਰ
ਹਾਂਜੀ ਹਾਂਜੀ ਹਾਂਜੀ। ਇਹ ਇਹ ਬਲਦੇਵ ਆਸ਼ਾ ਭੋਂਸਲੇ ਤੋਂ ਵੀ ਗਾਣੇ ਗਾਏ ਸੀ ਤੁਸੀਂ ਇਹ ਚ? ਆਸ਼ਾ ਭੋਂਸਲੇ ਤੋਂ, ਹਾਂ, ਬਲਦੇਵ ਮਸਤਾਨਾ ਤੋਂ ਵੀ, ਕੁਲਦੀਪ ਵਾਰਸ,
ਆਸ਼ਾ ਭੋਸਲੇ ਤੋਂ ਵੀ ਗਾਏ। ਹਾਂਜੀ, ਬਲਦੇਵ ਮਸਤਾਨਾ ਮਿਊਜ਼ਿਕ ਮਿਊਜ਼ਿਕ ਡਾਇਰੈਕਟਰ ਸੀਗੇ ਬਲਦੇਵ ਮਸਤਾਨਾ।
ਬਲਦੇਵ ਮਸਤਾਨਾ ਜੀ, ਸ਼ਮਸ਼ੇਰ ਸੰਧੂ, ਸਵਿਤਾ ਸਾਠੀ, ਸਰਦੂਲ ਸਿਕੰਦਰ, ਮੰਗਲ ਸਿੰਘ, ਸੁਖਵੰਤ ਸੁੱਖੀ, ਬੰਤ ਰਾਮਪੁਰ ਵਾਲੇ, ਇਹ ਸਾਰੇ ਫਿਲਮ ਦੇ ਵਿੱਚ ਮਤਲਬ ਸਿੰਗਿੰਗ ਦੇ ਨਾਲ ਜੁੜੇ ਹੋਏ ਸੀਗੇ ਸਾਰੇ ਬੰਦੇ ਇਹ।
ਇਹ ਸਾਰਿਆਂ ਨੇ ਗੀਤ ਲਿਖੇ ਸੀਗੇ ਤੇ ਇਹਨਾਂ ਸਾਰਿਆਂ ਦੇ ਗੀਤ ਸੀਗੇ। ਤੇ ਬਲਦੇਵ ਮਸਤਾਨਾ ਐਕਚੁਅਲੀ ਚਰਨਜੀਤ ਅਹੂਜਾ ਦਾ ਸ਼ਾਗਿਰਦ ਹੈ।
ਅੱਛਾ ਜੀ।
ਤੇ ਚਰਨਜੀਤ ਅਹੂਜਾ ਨੇ ਮੈਨੂੰ ਕਿਹਾ ਸੀ ਵੀ ਇਹ ਯਾਰ ਮੇਰਾ ਸ਼ਾਗਿਰਦ ਆ, ਵੀ ਇਹ ਚਾਹੁੰਦਾ ਵੀ ਇਹਦੇ ਨਾਂ ਦੇ ਪਿੱਛੇ ਇੱਕ ਫਿਲਮ ਦਾ ਕੋਈ ਮਿਊਜ਼ਿਕ ਦਾ ਟਾਈਟਲ ਲੱਗ ਜਾਏ, ਤੇ ਇਹਨੂੰ ਤੁਸੀਂ ਇਹਦਾ ਨਾਂ ਪਾਓ ਫਿਲਮ ਦੇ ਵਿੱਚ।
ਅੱਛਾ ਜੀ।
ਫਿਰ ਉਹਨੇ ਬਲਦੇਵ ਮਸਤਾਨਾ ਨੇ ਚਾਰ ਗੀਤ ਰਿਕਾਰਡ ਕੀਤੇ ਸੀਗੇ,
ਅੱਛਾ ਜੀ। ਅੱਛਾ ਜੀ।
ਬਾਕੀ ਚਰਨਜੀਤ ਅਹੂਜਾ ਨੇ ਕੀਤੇ ਹੋਏ ਨੇ, ਲੇਕਿਨ ਫਿਰ ਨਾਂ ਸਾਰਾ ਬਲਦੇਵ ਮਸਤਾਨਾ ਦਾ ਪਾਇਆ ਸੀ ਕਿ ਉਹਨਾਂ ਦਾ ਸ਼ਾਗਿਰਦ ਆ।
ਅੱਛਾ ਜੀ।
ਤੇ ਫਿਰ ਆਪਾਂ ਨੇ ਉਹਦੇ ਚਾਰ ਗੀਤ ਬਲਦੇਵ ਮਸਤਾਨਾ ਨੇ ਰਿਕਾਰਡ ਕੀਤੇ ਸੀ ਤੇ ਬਾਕੀ ਚਰਨਜੀਤ ਅਹੂਜਾ ਦੇ ਸੀਗੇ।
ਹਾਂਜੀ। ਠੀਕ ਆ। ਆਪਣੇ ਵਾਲੀਆ ਸਾਹਿਬ, ਗੱਲਾਂ ਤੁਹਾਡੇ ਨਾਲ ਹੋਰ ਵੀ ਬਹੁਤ ਕਰਨ, ਕਿਉਂਕਿ ਤੁਹਾਡਾ ਇਤਿਹਾਸ 'ਚ ਕੰਮ ਬਹੁਤ ਜ਼ਿਆਦਾ ਕੀਤਾ ਹੋਇਆ ਪੰਜਾਬੀ ਇੰਡਸਟਰੀ ਦੇ ਵਿੱਚ। ਤੇ ਆਪਾਂ ਇਹ ਆਪਣੀ ਪਹਿਲੀ ਮੀਟਿੰਗ ਸੀਗੀ, ਮੈਂ ਤੁਹਾਡੇ ਨਾਲ ਫੇਰ ਜਦੋਂ ਤੁਹਾਨੂੰ ਟਾਈਮ ਹੋਊਗਾ ਤੁਹਾਨੂੰ ਮੈਸੇਜ ਕਰਕੇ ਫੇਰ ਤੁਹਾਡੇ ਨਾਲ ਕਿਤੇ ਸੰਪਰਕ ਸਾਧਨ ਦੀ ਕੋਸ਼ਿਸ਼ ਕਰਾਂਗੇ। ਤੇ ਅੱਜ ਦੇ ਵਾਸਤੇ ਆਪਾਂ ਖਤਮ ਕਰਦੇ ਹਾਂ, ਕਿਉਂਕਿ ਤਕਰੀਬਨ ਅਠਾਈ ਪੱਚੀ ਸਤਾਈ ਮਿੰਟ ਦਾ ਆਪਣਾ ਹੋ ਚੁੱਕੀ ਹੈ ਗੱਲਬਾਤ। ਠੀਕ ਹੈ ਜੀ, ਅੱਜ ਦੇ ਵਾਸਤੇ ਤੁਹਾਨੂੰ ਮੈਂ ਸਤਿ ਸ੍ਰੀ ਅਕਾਲ ਜੀ, ਤੁਹਾਡਾ ਧੰਨਵਾਦ, ਬਹੁਤ ਬਹੁਤ ਧੰਨਵਾਦ ਜੀ।
ਬਹੁਤ ਬਹੁਤ ਧੰਨਵਾਦ ਤੁਹਾਡਾ ਸੋਨੀ ਸਾਹਿਬ, ਜਿਹੜਾ ਤੁਸੀਂ ਇੰਗਲੈਂਡ ਬੈਠੇ ਨੂੰ ਮੈਨੂੰ ਇਹ ਮੌਕਾ ਦਿੱਤਾ ਤੁਹਾਡੇ ਚੈਨਲ ਤੇ ਰੂਬਰੂ ਹੋਣ ਦਾ।
ਹਾਂ,
ਤੇ ਆਪਾਂ ਕੋਈ ਨਹੀਂ ਅਗਲੀ ਅਗਲੀ ਫਿਲਮ ਦਾ ਜਿੱਦ ਜੱਟਾਂ ਦੀ ਹੋਰ ਜੱਗਾ ਡਾਕੂ, ਬਾਕੀ ਫਿਲਮਾਂ ਦੀ ਫਿਰ ਵਿਸ਼ੇ ਤੇ ਫਿਰ ਗੱਲ ਕਰਦੇ ਰਹਾਂਗੇ।
ਅੱਛਾ, ਹਾਂ ਜੀ, ਹਾਂ ਜੀ, ਮੈਂ ਤੁਹਾਡੇ ਨਾਲ ਛੇਤੀ ਦੁਬਾਰਾ ਤੇ ਦੋ ਚਾਰ ਦਿਨਾਂ 'ਚ ਸੰਪਰਕ ਕਰੂੰਗਾ। ਠੀਕ ਹੈ ਜੀ,
ਚਲੋ ਮਿਹਰਬਾਨੀ ਤੁਹਾਡੀ, ਮਿਹਰਬਾਨੀ।
ਸਤਿ ਸ੍ਰੀ ਅਕਾਲ ਜੀ। ਠੀਕ ਆ ਦੋਸਤੋ, ਅੱਜ ਦਾ ਅੱਜ ਦਾ ਆਪਾਂ ਪੋਡਕਾਸਟ ਆਪਾਂ ਖਤਮ ਕਰਦੇ ਹਾਂ। ਇਹ ਮੈਂ ਅਸਲ 'ਚ ਸੋਚਦਾ ਸੀ ਵੀ ਦੋ ਵੀਡੀਓ ਬਣਾਵਾਂ ਮੈਂ ਇਹਦੀਆਂ, ਪਰ ਮੈਂ ਸੋਚਿਆ ਵੀ ਇੱਕ ਵੀਡੀਓ ਇੱਕ ਫਿਲਮ ਦੇ ਨਾਲ ਜੁੜੀਆਂ ਗੱਲਾਂ ਇੱਕ ਵੀਡੀਓ 'ਚ ਰਹਿਣੀਆਂ ਚਾਹੀਦੀਆਂ, ਇਸ ਕਰਕੇ ਮੈਂ ਇੱਕ 'ਚ ਸਾਰਾ ਕੁਝ ਛਾਪਤਾ। ਹੁਣ ਆਪਾਂ ਜਲਦੀ ਹੀ ਦੁਬਾਰਾ ਦੀ ਪੋਡਕਾਸਟ ਫਿਰ ਕਰਾਂਗੇ ਸੁਰਿੰਦਰ ਵਾਲੀਆ ਜੀ ਨਾਲ ਜਾਂ ਹੋਰ ਵੀ ਆਪਣੇ ਪ੍ਰੋਡਿਊਸਰ ਜਿਹੜੇ ਵੀ ਜਿਹੜੇ ਵੀ ਫਿਲਮਾਂ ਨਾਲ ਜੁੜੇ ਹੋਏ ਨੇ। ਔਰ ਤੁਸੀਂ ਕੰਮ ਕਰੋ, ਇਹ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਨੂੰ ਦਬਾ ਲਓ ਤਾਂ ਕਿ ਤੁਹਾਨੂੰ ਸਾਰੇ ਨੋਟੀਫਿਕੇਸ਼ਨ ਮਿਲਦੇ ਰਹਿਣ। ਠੀਕ ਆ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਰੱਬ ਰਾਖਾ, ਹੱਸਦੇ ਵਸਦੇ ਰਹੋ ਪੰਜਾਬੀਓ।